ਅਸੀਂ ਘਰ ਲੈਂਦੇ ਆ ਤੇ ਫੈਂਸਿੰਗ ਦੇ ਰੌਲੇ ਨਾ ਹਰ ਦੂਜੇ ਚੌਥੇ ਦਿਨ ਆਂਢ ਗੁਆਂਢ ਨਾਲ ਕੋਈ ਰੌਲਾ ਆ ਜਾਂਦਾ, ਪਰ ਉਹਦੇ 'ਚ ਕਾਨੂੰਨ ਕੀ ਕਹਿੰਦਾ, ਇਹ ਗੱਲਬਾਤ ਕਰਨੀ ਆ ਆਪਾਂ। ਕਮਿਊਨਿਟੀ ਦੀ ਇਹ ਮੁੱਦੇ ਨਿੱਕੇ ਹੈ ਪਰ ਵੱਡੇ ਆ। ਕੋਈ ਬੰਦਾ ਘਰ ਲੈਂਦਾ, ਉਹਨੂੰ ਕੀ ਕੀ ਗੱਲਾਂ ਦਾ ਧਿਆਨ 'ਚ ਰੱਖਣਾ ਚਾਹੀਦਾ ਫੈਂਸ ਦੇ ਮਾਮਲੇ 'ਚ?
ਲੀਗਲੀ ਜਿਹੜੇ ਬੰਦੇ ਦੀ ਪ੍ਰਾਪਰਟੀ ਹੈਗੀ ਉਹਦੀ ਰਹਿੰਦੀ ਹੈ, ਫੈਂਸ ਨਾਲ ਕੋਈ ਫਰਕ ਨਹੀਂ ਪੈਂਦਾ।
ਹੂੰ
ਲੋਕਾਂ ਨੂੰ ਇਹ ਵਹਿਮ ਹੋ ਜਾਂਦਾ ਵੀ ਯਾਰ ਵੀ ਇਹਨਾਂ ਮੇਰਾ ਹੋ ਗਿਆ, ਉਹ ਇੱਦਾਂ ਨਹੀਂ ਹੁੰਦਾ।
ਇਹ ਤਾਂ ਫੁੱਟ ਮੇਰਾ ਹੋ ਗਿਆ ਬਈ। ਹੂੰ ਮੈਂ ਦੇਖਿਆ ਜੈਲਸ ਫੈਕਟਰ ਵੀ ਬੜਾ ਕੰਮ ਕਰ ਰਿਹਾ ਇੱਥੇ। ਪਿੱਛੇ ਜਿਹੇ ਇੱਕ ਕੇਸ ਹੋਇਆ ਮੇਰੇ ਦੋਸਤ ਨਾਲ, ਕੋਰਟ 'ਚ ਕੇਸ ਕੀਤਾ, ਕੋਰਟ 'ਚੋਂ ਕੇਸ ਵੀ ਜਿੱਤ ਗਏ, ਜਿੱਤ ਕੇ ਕੋਰਟ ਨੇ ਵੀ ਆਰਡਰ ਦਿੱਤਾ ਵੀ ਤੁਸੀਂ ਕੱਢੋ ਕੰਧ।
ਹੂੰ ਹੂੰ
ਫੇਰ ਵੀ ਸਾਨੂੰ ਚਾਰ ਪਾਸੇ ਕੈਮਰੇ ਲਾਉਣੇ ਪਏ ਤੇ ਓਨਾ ਚਿਰ ਉਹ ਬੁੜਕਦਾ ਫਿਰਿਆ, ਇੱਧਰ ਭੱਜ ਇੱਧਰ ਭੱਜ, ਕੁਛ ਕਰੇ ਪੁਲਿਸ ਆ ਜੇ ਕਿਤੇ ਕੁਛ ਆ ਜੇ,
ਜਿਹੜਾ ਕੈਦੀ ਚਾਰ ਵਾਰੀ ਅੰਦਰ ਜਾ ਆਉਂਦਾ ਉਹਨੂੰ ਪਰਵਾਹ ਨਹੀਂ ਹੁੰਦੀ।
ਉਹਨੂੰ ਪਰਵਾਹ ਨਹੀਂ ਹੁੰਦੀ। ਅਸੀਂ ਕਿਤੇ ਨਾ ਕਿਤੇ ਜ਼ੁਬਾਨ ਦੇ ਮਾਮਲੇ 'ਚ ਖਰੇ ਹਾਂ ਤੇ ਘਰਦਿਆਂ ਦੇ ਉਲਟ ਵੀ ਚੱਲਦਾ ਫਿਰ ਬੰਦਾ ਵੀ ਮੈਂ ਤਾਂ ਜ਼ੁਬਾਨ ਫੜਾਈ ਆ, ਘਰ ਦੇ ਚਾਹੇ ਕੁਛ ਆਖੀ ਜਾਣ।
ਹਾਂਜੀ ਹਾਂਜੀ
ਗੋਰਿਆਂ 'ਚ ਮੈਂ ਦੇਖਿਆ ਕਿਤੇ ਨਾ ਕਿਤੇ ਚੇਂਜ ਆਫ ਮਾਈਂਡ ਕਰ ਲੈਂਦੇ ਆ, ਆਂਦੇ ਜੇ ਮੇਰਾ ਤਾਂ ਮਾਈਂਡ ਚੇਂਜ ਹੋ ਗਿਆ।
ਹਾਂਜੀ ਹਾਂਜੀ।
ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ 'ਚ ਹਾਂ। ਰੋਜ਼ ਨਵੇਂ-ਨਵੇਂ ਜਿਹੜੇ ਮੁੱਦੇ ਸਾਨੂੰ ਆਸਟ੍ਰੇਲੀਆ ਦੇ ਵਿੱਚ ਦੇਖਣ ਨੂੰ ਮਿਲਦੇ ਆ। ਨਿੱਜੀ ਤੌਰ ਦੇ ਉੱਤੇ ਅਸੀਂ ਕਈ ਵਾਰ ਇਹ ਦੇਖਦੇ ਹਾਂ ਵੀ ਸਾਡਾ ਫਲਾਂ ਮਿੱਤਰ ਆ ਜਾਂ ਫਲਾਂ ਦੋਸਤ ਆ, ਉਹ ਉਹਦਾ ਪੰਗਾ ਪੈ ਗਿਆ ਕਿਸੇ ਨਾਲ, ਉਹਦੇ ਕੰਮ 'ਚ ਪੰਗਾ ਪੈ ਗਿਆ, ਤੇ ਉਹ ਨਿੱਕੇ ਨਿੱਕੇ ਮੁੱਦਿਆਂ ਬਾਰੇ ਨਾ ਸਾਨੂੰ ਕਈ ਵਾਰੀ ਨੌਲੇਜ ਨਹੀਂ ਹੁੰਦੀ, ਜਾਣਕਾਰੀ ਨਹੀਂ ਹੁੰਦੀ। ਸੋ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਜਿਹੜੇ ਕਾਨੂੰਨੀ ਥੋੜ੍ਹੀ ਬਹੁਤ, ਜਿਹਨੂੰ ਕਹਿੰਦੇ ਥੋੜ੍ਹੀ ਬਹੁਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜ਼ਿਆਦਾ ਜਾਣਕਾਰੀ ਲਈ ਤਾਂ ਦੇਖੋ ਤੁਹਾਨੂੰ ਪ੍ਰੋਫੈਸ਼ਨਲੀ ਹੀ ਡੀਲ ਕਰਨਾ ਪੈਂਦਾ ਸਭ ਕੁਝ, ਪਰ ਬੇਸਿਕਸ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਅੱਜ ਜਿਹੜੇ ਕਾਨੂੰਨੀ ਦਾਅ ਪੇਚ ਦੀ ਗੱਲ ਕਰਨ ਲਈ ਸਾਡੇ ਨਾਲ ਫੇਰ ਬਾਈ ਅਮਨਜੋਤ ਸਿੰਘ ਸਿੱਧੂ, ਜਿਹੜੇ ਕਿ ਇੱਥੇ ਐਜ ਏ ਬਰਿਸਟਰ ਸੇਵਾਵਾਂ ਨਿਭਾ ਰਹੇ ਆ, ਉਹਨਾਂ ਨਾਲ ਆਪਾਂ ਕੁਝ ਕੁ ਗੱਲਾਂ ਕਰਨੀਆਂ ਅੱਜ ਕੰਧਾਂ ਕੌਲਿਆਂ ਦੇ ਰੌਲਿਆਂ ਦੀਆਂ। ਜੇ ਆਸਟ੍ਰੇਲੀਆ ਭਾਸ਼ਾ 'ਚ ਗੱਲ ਕਰੀਏ ਤਾਂ ਫੈਂਸਿੰਗ, ਅਸੀਂ ਘਰ ਲੈਂਦੇ ਹਾਂ ਤੇ ਫੈਂਸਿੰਗ ਦੇ ਰੌਲੇ ਨਾ ਹਰ ਦੂਜੇ ਚੌਥੇ ਦਿਨ ਆਂਢ ਗੁਆਂਢ ਨਾਲ ਕੋਈ ਰੌਲਾ ਆ ਜਾਂਦਾ, ਤੇ ਉਸ ਰੌਲੇ ਦੇ ਕਈ ਕਾਰਨ ਹੁੰਦੇ ਆ, ਉਹ ਵੀ ਆਪਾਂ ਵਿਚਾਰਾਂਗੇ, ਪਰ ਉਹਦੇ 'ਚ ਕਾਨੂੰਨ ਕੀ ਕਹਿੰਦਾ, ਇਹ ਗੱਲਬਾਤ ਕਰਨੀ ਆ ਆਪਾਂ। ਸੋ ਆਓ ਆਪਾਂ ਸਿੱਧੂ ਸਾਹਿਬ ਨੂੰ ਜੀ ਆਇਆਂ ਕਹੀਏ ਤੇ ਫਿਰ ਅੱਗੇ ਵਧਦੇ ਹਾਂ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ ਜੀ?
ਲੰਮੇ ਚਿਰ ਬਾਅਦ ਹਾਜ਼ਰੀ ਲੱਗੀ।
ਉਹ ਬਸ ਜੀ ਥੋੜ੍ਹਾ ਬਿਜ਼ੀ ਹੋ ਜਾਂਦੇ, ਬੱਚਾ ਛੋਟਾ।
ਚਲੋ ਧੰਨਵਾਦ ਪਹਿਲਾਂ ਤਾਂ ਤੁਹਾਡਾ ਸਮਾਂ ਕੱਢਣ ਲਈ।
ਹਾਂਜੀ। ਨਹੀਂ, thank you ਜੀ। ਨਹੀਂ।
ਕਮਿਊਨਿਟੀ ਦੀ ਇਹ ਮੁੱਦੇ ਨਿੱਕੇ ਹੈ ਪਰ ਵੱਡੇ ਆ, ਮੈਂ ਸਮਝਦਾ ਵੀ ਨਿੱਕੀਆਂ ਗੱਲਾਂ ਪਰ ਵੱਡੇ ਮੁੱਦੇ ਆ, ਇਹਨੂੰ ਐਂ ਕਹਿ ਸਕਦੇ ਹਾਂ।
ਹਾਂਜੀ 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 ਹਾਂਜੀ
ਹੁਣ ਕੰਧਾਂ ਕੌਲਿਆਂ ਦੀ ਜੇ ਗੱਲ ਆਉਂਦੀ ਆ, ਜੇ ਤਾਂ ਹੁਣ ਮੈਂ ਕਰਾਂ ਖੇਤੀ ਦੇ ਕੰਧਾਂ ਕੌਲਿਆਂ ਦੀ, ਵੱਟਾਂ ਦਾ ਰੌਲਾ, ਉਹਦੇ ਤਾਂ ਮੇਰੇ ਐਕਸਪੀਰੀਅੰਸ ਬਹੁਤ ਚੰਗਾ।
ਹਾਂਜੀ। ਠੀਕ ਹੈ ਜੀ।
ਕਾਰਨ ਕੀ ਆ, ਉੱਥੇ ਖੁੱਲੀਆਂ ਜ਼ਮੀਨਾਂ ਪਈਆਂ, ਵੱਟ ਬੱਲੇ ਦੇ ਕੋਈ ਰੌਲੇ ਨਹੀਂ। ਮੈਂ ਉਹਦੇ 'ਚ ਇੱਕੋ ਗੱਲ ਆਪਦੇ ਗੁਆਂਢੀ ਦੀ ਦੱਸਦਾ ਤੁਹਾਨੂੰ।
ਮੈਂ ਪਹਿਲਾਂ ਜਦੋਂ ਸੰਤਰਿਆਂ ਦੀ ਪ੍ਰਾਪਰਟੀ ਲਈ ਤਾਂ ਉਸ ਪ੍ਰਾਪਰਟੀ ਦੇ ਵਿੱਚ ਇੱਕ ਕਿਤੇ ਉਹ ਮਾਲਕ ਨੇ ਪਲਾਟ ਅੱਡ ਕੱਟ ਕੇ ਡੇਢ ਕੁ ਕਿੱਲੇ ਦਾ ਘਰ ਨੂੰ ਵੇਚਤਾ।
ਹਾਂਜੀ, ਠੀਕ ਹੈ ਜੀ।
ਉਸ ਬੰਦੇ ਨੇ ਜਦੋਂ ਘਰ ਪਾਉਣਾ ਸ਼ੁਰੂ ਕੀਤਾ ਤੇ ਉਸ ਤੋਂ ਘਰ ਪਾਉਣ ਤੋਂ ਬਾਅਦ ਫੈਂਸ ਕਰਨੀ ਸੀ ਤੇ ਮੈਂ ਉਦੋਂ ਇੰਡੀਆ 'ਚ ਸੀ।
ਠੀਕ ਹੈ ਜੀ।
ਉਹਨੇ ਮੈਨੂੰ ਦੋ ਚਾਰ ਵਾਰੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਨਹੀਂ ਕਹਿ ਹੋ ਸਕਿਆ, ਉਹਦੇ ਟਰੇਸ ਨਹੀਂ ਹੋ ਸਕਿਆ।
ਠੀਕ ਹੈ ਜੀ।
ਤਾਂ ਉਹਨੇ ਨਾਲ ਦੇ ਗੁਆਂਢੀ ਨੂੰ ਪੁੱਛਿਆ ਵੀ ਮੈਂ ਫੈਂਸ ਕੱਢਣੀ ਸੀ ਤੇ ਇਸ ਬੰਦੇ ਨੂੰ ਕੰਟੈਕਟ ਕਰਨਾ, ਜੇ ਤੁਹਾਡੇ ਕੋਲੇ ਕੋਈ ਹੋਏਗਾ ਤਾਂ ਦੱਸ ਦਿਓ।
ਠੀਕ ਹੈ ਜੀ।
ਮੈਂ ਉਹਨੇ ਗੁਆਂਢੀ ਨੇ ਦੱਸਤਾ, ਕਹਿੰਦਾ ਇਹ ਬੰਦਾ ਬੜਾ ਈਜ਼ੀ ਗੋਇੰਗ ਆ, ਕੋਈ ਪ੍ਰੋਬਲਮ ਨਹੀਂ, ਮੈਂ ਕਹਿ ਦੂੰਗਾ ਤੂੰ ਕੱਢ ਲਾ।
ਹੂੰ ਹੂੰ
ਪਰ ਉਹਨੇ ਮੇਰੀ ਗੱਲ ਕਰਾਤੀ ਜਦੋਂ ਮੇਰੇ ਕੋਲੇ ਨੰਬਰ ਤੋਂ ਆਇਆ ਕਾਲ ਉਹਦੀ ਗੁਆਂਢੀ ਦੇ, ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਕੋਈ ਚੱਕਰ ਨਹੀਂ, ਜਿੱਥੇ ਤੇਰੀ ਸੂਤ ਲੱਗਦਾ ਕੱਢ ਲਾ।
ਹੂੰ ਹੂੰ ਠੀਕ ਹੈ ਜੀ।
ਕਹਿੰਦਾ ਠੀਕ ਹੈ ਜੀ। ਪਰ ਜਦੋਂ ਮੈਂ ਆ ਕੇ ਦੇਖਿਆ ਨਾ, ਮੈਨੂੰ ਹੈਰਾਨੀ ਹੋਈ ਵੀ ਜਿੱਥੇ ਡੰਡੇ ਲੱਗੇ ਲੱਗੇ ਹੋਏ ਸੀ, ਜਿਹੜਾ ਇੱਕ ਉਹ ਡਿਪਾਰਟਮੈਂਟ ਨੂੰ ਕੀ ਕਹਿੰਦੇ ਆ, ਜਿਹੜਾ ਸਰਵੇ ਵਾਲੇ ਡਿਪਾਰਟਮੈਂਟ ਨੇ ਜਿਹੜੇ ਡੰਡੇ ਲਾਏ ਹੋਏ ਸੀ, ਉਸ ਡੰਡਿਆਂ ਤੋਂ ਕੋਈ ਫੁੱਟ ਤੋਂ ਵੀ ਜ਼ਿਆਦੇ ਉਹਨੇ ਆਪਦੇ ਕੰਨੀ ਨੂੰ ਫੈਂਸ ਕੱਢ ਲਈ।
ਸਰਵੇ ਕਰਾਉਣੀ ਸੀ। ਹਾਂਜੀ। ਓਕੇ।
ਜਿੱਥੇ ਨਿਸ਼ਾਨ ਹੁੰਦਾ ਇੱਕ ਪਾਰਟਿਕੂਲਰ ਵੀ ਉਸ ਤੱਕ ਕੱਢ ਸਕਦਾ ਸੀ ਉਹ, ਉਹਨੇ ਫੁੱਟ ਫੁੱਟ ਥਾਂ ਮੇਰੇ ਕਨੀ ਛੱਡਤਾ, ਡੇਢ ਕਿੱਲੇ ਦਾ ਹੀ ਚਾਰ ਚੁਫੇਰੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਆ ਕੇ ਹੈਰਾਨ ਹੋ ਗਿਆ।
ਠੀਕ ਠੀਕ ਹੈ ਜੀ।
ਮੈਂ ਉਹਨੂੰ ਕਿਹਾ ਕੀ ਇਹ ਕਿਉਂ ਕੀਤਾ ਤੂੰ? ਉਹ ਆਂਹਦਾ ਮੈਨੂੰ ਦੱਸਿਆ ਤੂੰ ਬਹੁਤ ਈਜ਼ੀ ਗੋਇੰਗ ਆ, ਮੈਂ ਤੇਰੇ ਨਾਲ ਹੋਰ ਈਜ਼ੀ ਗੋਇੰਗ ਹੋ ਗਿਆ ਕਹਿੰਦਾ।
ਠੀਕ
ਸੋ ਉਹਦਾ ਇਹ ਦਲੀਲ ਸੀ। ਪਰ ਸ਼ਹਿਰਾਂ ਦੇ ਵਿੱਚ ਮੇਰੇ ਇਹ ਵੀ ਐਕਸਪੀਰੀਅੰਸ ਆ, ਮੇਰੇ ਯਾਰਾਂ ਮਿੱਤਰਾਂ ਨਾਲ ਵੀ ਹੋਏ ਆ, ਵੀ ਜਿਹੜੀ ਕੰਧਾਂ ਦਾ ਰੌਲਾ ਪੈਂਦਾ ਇੱਥੇ ਫੈਂਸਿੰਗ ਦਾ, ਉਹਦੇ ਬਾਰੇ ਚ ਅੱਜ ਆਪਾਂ ਗੱਲ ਕਰਨੀ ਆ।
ਠੀਕ ਹੈ ਜੀ। ਹੂੰ ਹੂੰ
ਉਹਦੇ ਬਾਰੇ ਚ ਤੁਸੀਂ ਸਾਨੂੰ ਪਹਿਲਾਂ ਤਾਂ ਦੱਸੋ ਵੀ ਇਹ ਮਸਲਾ ਕੀ ਪੈਂਦਾ, ਕਿਉਂ ਇਹ ਕਿੰਨਾ ਕੁ ਵਧਿਆ ਹੋਇਆ ਕਾਨੂੰਨ, ਤੁਹਾਡੇ ਕੋਲੇ ਕਿੰਨੀ ਕੁ ਅਪਰੋਚ ਆਉਂਦੀ ਹੈ?
ਨਹੀਂ, ਇਹ ਕਾਫੀ ਪ੍ਰੋਬਲਮਸ ਹੁੰਦੀਆਂ ਨੇ ਇਹਦੀਆਂ ਤੁਹਾਨੂੰ ਕਾਫੀ ਲੋਕਾਂ ਨੂੰ, ਜਿਵੇਂ ਪਿੰਡਾਂ ਦੇ ਵਿੱਚ ਜਾਂ ਜਿਵੇਂ ਰੂਰਲ ਏਰੀਆਜ਼ ਜਿਹੜੀ ਕਹਿ ਦਿੰਦੇ ਆਪਾਂ ਵੀ, ਉਹਦੇ ਵਿੱਚ ਐਡੀ ਵੱਡੀ ਪ੍ਰੋਬਲਮ ਨਹੀਂ ਆਉਂਦੀ ਵੀ ਫੁੱਟ ਨਾਲ ਤੁਸੀਂ ਕੋਈ ਬਾਗ ਨਹੀਂ ਲੱਗ ਜਾਣਾ ਜਾਂ ਮਤਲਬ ਕੋਈ ਬੈਡ ਕੋਈ ਇੰਨਾ, ਨਾਲੇ ਉਹਦੀ ਵੈਲਿਊ ਵਾਈਜ਼ ਅਰਬਨ ਪ੍ਰਾਪਰਟੀ ਨਾਲੋਂ ਘੱਟ ਹੈ ਤੇ ਮੋਸਟਲੀ ਰੂਰਲ ਏਰੀਆਜ਼ ਵਾਲੇ ਲੋਕੀ ਈਜ਼ੀ ਗੋਇੰਗ ਹੁੰਦੇ ਨੇ।
ਹੂੰ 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 ਹੂੰ
ਸਰਵੇ ਰਿਪੋਰਟ ਦੇ ਹਿਸਾਬ ਨਾਲ ਲੀਗਲੀ ਜਿਹੜੀ ਹੈ ਉਹਦੇ ਹਿਸਾਬ ਨਾਲ ਲਾ ਦੇਵੇ ਬੰਦਾ ਉਸ ਪੁਆਇੰਟ ਤੇ, ਤੇ ਮੋਸਟਲੀ ਜਿਹੜੀ ਜਿਹੜੀ ਰੂਰਲ ਏਰੀਆ 'ਚ ਪ੍ਰਾਪਰਟੀਆਂ ਹੁੰਦੀਆਂ ਨੇ ਉਹਦਾ ਬਾਰਬਡ ਵਾਇਰ ਵਗੈਰਾ ਲਾ ਦਿੰਦੇ ਨੇ, ਕਿਉਂਕਿ ਉਹਨਾਂ ਨੇ ਤਾਂ ਆਪਣੇ ਭੇਡ ਭੂੜ ਜਿਹੜੇ, ਹਾਂਜੀ, ਭੇਡਾਂ ਛੱਡਣੀਆਂ ਹੁੰਦੀਆਂ ਵੀ ਉਹ ਨਾ ਕਿਸੇ ਦੇ ਖੇਤ ਖੂਤ 'ਚ ਵੜ ਜਾਣ।
ਹੂੰ ਛੱਡਣੀਆਂ ਹੁੰਦੀਆਂ। ਹੂੰ ਹੂੰ ਹੂੰ
ਉਹ ਇੱਕ ਤਾਂ ਚੀਪ ਹੁੰਦੀ ਹੈ ਤੇ ਉਹ ਰਿਪਲੇਸੇਬਲ ਵੀ ਛੇਤੀ ਹੁੰਦੀਆਂ ਨੇ।
ਹੂੰ
ਜਿਹੜਾ ਸ਼ਹਿਰਾਂ ਦਾ, ਸ਼ਹਿਰਾਂ ਦੇ ਵਿੱਚ ਹੁਣ ਤੁਹਾਨੂੰ ਪਤਾ ਘਰ ਸਬ ਡਿਵਾਈਡਡ ਪ੍ਰਾਪਰਟੀਆਂ ਹੋ ਗਈਆਂ, ਤੁਹਾਡੇ ਹੁਣ ਕੰਜਸਟਡ ਏਰੀਆਜ਼ ਨੇ, ਪਾਰਕਿੰਗ ਦੀ ਬੜੀ ਪ੍ਰੋਬਲਮ ਹੈ। ਇਹ ਸਾਰੇ ਜਿਹੜੀ ਪ੍ਰੋਬਲਮਸ ਨੇ, ਫੈਂਸਿੰਗ ਐਕਟ ਤੇ ਵੀ ਬਹੁਤ ਵੱਡੀ ਪ੍ਰੋਬਲਮ ਹੈ, ਖਾਸ ਕਰ ਹੁਣ ਜਦੋਂ ਦੇ ਹੁਣ ਇੰਨੇ ਨਿਊ ਡਿਵੈਲਪਮੈਂਟਸ ਹੋ ਰਹੀਆਂ ਨੇ, ਤੇ ਇਸ ਕਰਕੇ ਹੁਣ ਇਹ ਕਾਫੀ ਮੁੱਦਾ, ਮਤਲਬ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਵੀ ਹੈ।
ਹੂੰ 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 ਹੂੰ
ਕਈ ਵਾਰੀ ਪ੍ਰੋਬਲਮ ਹੋ ਜਾਂਦੀ, ਜਿਹੜਾ ਪੁਰਾਣਾ ਬੰਦਾ ਉਹਨੇ ਆਪਣੀ ਫੈਂਸ 'ਤੇ ਖਰਚਾ ਕੀਤਾ ਹੋਇਆ, ਭਾਵੇਂ ਉਹਨੂੰ ਵੀਹ ਸਾਲ ਹੋ ਗਏ ਫੈਂਸ ਨੂੰ, ਜੇ ਉਹਨੇ ਵਧੀਆ ਰਿਪੇਅਰ 'ਚ ਰੱਖਿਆ ਤਾਂ ਉਹ ਕਹਿ ਦਿੰਦਾ ਯਾਰ ਵੀ ਮੈਂ ਕਿਉਂ ਖਰਚਾ ਕਰਾਂ, ਵੀ ਮੈਂ ਪਹਿਲਾਂ ਕੀਤਾ ਸੀਗਾ, ਹੁਣ ਤੁਸੀਂ ਡਿਵੈਲਪ ਕਰ ਰਹੇ ਹੋ, ਤੁਸੀਂ ਕਰੋ।
ਹੂੰ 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 ਹੂੰ
ਉਹ ਰੌਲਾ ਸ਼ੁਰੂ ਹੋ ਜਾਂਦਾ।
ਹੂੰ
ਉਹ ਪਹੁੰਚਦੇ ਪਹੁੰਚਦੇ ਇੰਨਾ ਕੁ ਹੋ ਜਾਂਦਾ, ਇੱਕ ਤਾਂ ਜਿਹੜੇ ਬੰਦੇ ਨੇ ਘਰ ਬਣਾਉਣਾ ਉਹਨੂੰ ਪ੍ਰੋਬਲਮ ਹੋ ਜਾਂਦੀ ਹੈ, ਜਿਹੜਾ ਬੰਦਾ ਉੱਥੇ ਰਹਿ ਰਿਹਾ ਉਹਨੂੰ ਵੀ ਪ੍ਰੋਬਲਮ ਹੋ ਜਾਂਦੀ ਹੈ ਜੇ ਫੈਂਸ ਪੱਟ ਦੋਗੇ। ਫਿਰ ਕ੍ਰਿਮੀਨਲ ਲਾਅ ਵੀ ਇਨਵੋਲਵ ਹੋ ਜਾਂਦਾ ਜੇ ਤੁਸੀਂ ਬਿਨਾਂ ਮਨਜ਼ੂਰੀ ਤੋਂ ਫੈਂਸ ਪੱਟਤੀ ਜਾਂ ਤੁਸੀਂ ਇਰੈਕਟ ਕਰਤੀ, ਫਿਰ ਪੈਸੇ ਨਹੀਂ ਦੇਣੇ ਜਾਂ ਕੁਛ, ਉਹਦੇ ਕਰਕੇ ਕਾਫੀ ਕੰਪਲਿਕੇਸ਼ਨਸ ਆ ਜਾਂਦੀਆਂ ਨੇ।
ਹੂੰ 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 ਕਲਰ ਕੰਬੀਨੇਸ਼ਨ ਵੀ ਪੈ ਪਿਆ।
ਅਤੇ ਕਲਰ ਕੰਬੀਨੇਸ਼ਨ ਦਾ ਵੀ ਹੁੰਦਾ, ਸਰਵੇ ਰਿਪੋਰਟਸ ਕਰਕੇ ਪ੍ਰੋਬਲਮ ਆਉਂਦੀ ਹੈ।
ਹੂੰ
ਉਹ ਤੋਂ ਇਲਾਵਾ ਤੁਹਾਡੀ ਇਹ ਅਪਰੋਚ ਆ ਜਾਂਦੀ ਹੈ ਵੀ ਇਹ 'ਚ ਰਿਟੇਨਿੰਗ ਵਾਲ ਲੱਗਣੀ ਹੈ ਜੀ, ਉਹ ਨਹੀਂ ਲਾਈ, ਜਾਂ ਪਲਿੰਥ ਨਹੀਂ ਵਧੀਆ ਲਾਈ, ਪਲਿੰਥ ਲੱਗਣੀ ਸੀ ਨਹੀਂ ਲਾਈ, ਫਲਾਨਾ ਸੀ, ਜਾਂ ਡੈਮੇਜ ਹੋ ਗਈ।
ਹੂੰ ਹੂੰ
ਜਿਵੇਂ ਪੁਰਾਣੇ ਘਰਾਂ ਦੀ ਪ੍ਰੋਪਰਟੀਜ਼ ਨੇ, ਉਹ ਸਿੱਧਾ ਅੱਗੇ ਪਲਿੰਥ ਨਹੀਂ ਸੀ ਲੱਗਦੇ, ਸਿੱਧਾ ਧਰਤੀ ਦੇ ਵਿੱਚ ਹੀ ਲਾਉਂਦੇ ਸੀ ਲੋਹਾ।
ਹੂੰ ਹੂੰ
ਉਹ ਹੌਲੀ ਹੌਲੀ ਵਿਦ ਟਾਈਮ ਉਹ ਇਰੋਜਨ ਹੋ ਜਾਂਦੀ ਨਾ, ਕਰੋਜਨ ਹੋ ਜਾਂਦੀ ਹੈ, ਰਸਟ ਹੋ ਜਾਂਦੀ ਹੈ, ਉਹ ਵਿੱਚੋਂ ਦਿਖਣ ਲੱਗ ਜਾਂਦਾ, ਮੋਰੀਆਂ ਜਿਹੀ ਪੈ ਜਾਂਦੀਆਂ ਨੇ।
ਹੂੰ ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਕਰਕੇ ਲੋਕਾਂ ਦੀ ਬੜੀ ਪ੍ਰੋਬਲਮ ਹੈ। ਖਾਸ ਕਰ ਜਿੰਨੀ ਡਿਵੈਲਪਮੈਂਟਸ ਹੋ ਰਹੀਆਂ, ਪ੍ਰੋਪਰਟੀਜ਼ ਬਣਨਗੀਆਂ, ਉਨੀ ਜ਼ਿਆਦਾ ਇਹ ਪ੍ਰੋਬਲਮ ਵਧੀ ਹੋਈ ਹੈ ਇਸ ਵੇਲੇ।
ਹੂੰ। ਵੈਸੇ ਤਾਂ ਜੇਕਰ ਮੈਂ ਦੇਖਾਂ ਤਾਂ ਇੱਕ ਤਾਂ ਜਿਹੜੀ ਕਲਰ ਕੰਬੀਨੇਸ਼ਨ ਦੀ ਗੱਲ ਕਰੀਏ, ਉਹ ਕਲਰ ਕਈ ਵਾਰੀ ਹੁੰਦਾ ਵੀ ਗ੍ਰੇ ਕਲਰ ਦੀ ਆ ਮੇਰੀ ਫੈਂਸ, ਘਰ ਅਗਲੇ ਨੇ ਪੀਲੀ ਛੱਤ ਵਾਲਾ ਪਾ ਲਿਆ ਤਾਂ ਉਹ ਆਂਹਦਾ ਮੈਂ ਕਰੀਮ ਕਲਰ ਕਰਨਾ, ਤਾਂ ਉਹ ਵੀ ਕਿਤੇ ਨਾ ਕਿਤੇ ਪੰਗਾ ਆਉਂਦਾ।
ਹੂੰ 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 ਹੂੰ
ਪਰ ਜਿਹੜੀ ਇੱਕ ਗੁੱਡ ਨੇਬਰ ਫੈਂਸ ਵੀ ਇੱਥੇ ਇੱਕ ਟਰਮ ਆ, ਉਹ ਬੜੀ ਵਧੀਆ।
ਹਾਂਜੀ ਹਾਂਜੀ ਹਾਂਜੀ
ਮੈਂ ਸ਼ਾਇਦ ਬਾਹਰਲੇ ਦਰਸ਼ਕਾਂ ਨੂੰ ਦੱਸ ਦਿਆਂ ਵੀ ਕਿੱਦਾਂ ਦੀ ਫੈਂਸ ਆ। ਪਹਿਲਾਂ ਫੈਂਸ ਲੱਗਦੀ ਸੀ, ਉਹਦੇ ਇੱਕ ਪਾਸੇ ਪਾਈਪਾਂ ਲਾ ਕੇ ਉਹਦੇ ਨਾਲ ਚਾਦਰਾਂ ਕੱਸੀ ਦੀਆਂ ਸੀ, ਤਾਂ ਇੱਕ ਪਾਸੇ ਉਹ ਵਧੀਆ ਨਹੀਂ ਲੱਗਦੀ ਸੀ। ਪਰ ਅੱਜ ਕੱਲ੍ਹ ਜਿਹੜੀ ਫੈਂਸ ਆਈ ਆ, ਉਹ ਗੁੱਡ ਨੇਬਰ ਫੈਂਸ ਆ ਗਈ ਆ ਵੀ ਦੋਨਾਂ ਪਾਸੇ ਉਹੇ ਜਿਹੀ ਦਿਖਦੀ ਆ, ਤਾਂ ਉਹ ਉਹਨੂੰ ਖੁਸ਼ੀ ਹੁੰਦੀ ਆ ਵੀ ਮੇਰੇ ਚੰਗਾ ਨੇਬਰ ਆ ਇਹ, ਮੇਰੇ ਵਾਲੇ ਪਾਸੇ ਵੀ ਚੰਗੀ ਕਰਤੀ।
ਹੂੰ ਹੂੰ ਹਾਂਜੀ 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 ਨਹੀਂ, ਉਹ ਤਾਂ ਹੈਗਾ ਜੀ। ਗੁੱਡ ਨੇਬਰ ਫੈਂਸ ਜਿਹੜੀ ਆਈਡੀਅਲ ਫੈਂਸ ਵਾਂਗੂ ਲੈ ਲਓ, ਕਿਉਂਕਿ ਉਹ ਦੋਨੇ ਪਾਸੇ ਬਰਾਬਰ ਦਿਖਦੀ ਹੈ।
ਹੂੰ
ਉਹ ਜਿਹੜਾ ਉਹ ਵਿੱਚੋਂ ਉਹਦੇ ਮਤਲਬ ਇੱਕ ਪੁਆਇੰਟ ਅੱਠ ਮੀਟਰ ਜਾਂ ਦੋ ਮੀਟਰ ਦੇ ਬਾਅਦ ਜਿਹੜਾ ਉਹਦਾ ਪੋਲ ਲੱਗਦਾ, ਉਹ ਦੋਨਾਂ ਨੂੰ ਬਰਾਬਰ ਹੈ।
ਹੂੰ ਹੂੰ
ਜਿਹੜੀ ਤੁਸੀਂ ਪੁਰਾਣੀ ਫੈਂਸ ਫੈਂਸ ਕਹਿ ਰਹੇ ਹੋ ਐਲੂਮੀਨੀਅਮ ਵਾਲੀ, ਉਹ 'ਚ ਇੱਕ ਸਾਈਡ ਤੇ ਫਿਰ ਉਹ ਤੁਹਾਡੇ ਨਾਲ ਜਿਹੜੀ ਪਿੱਛੇ ਉਹ ਪਾਈਪ ਜਾਂਦੀ ਦਿਸਦੀ ਸੀ, ਉਹ ਭੈੜੀ ਲੱਗਦੀ, ਜਿਹੜੇ ਵੱਲ ਵੀ ਆਉਂਦੀ ਉਹ ਬੰਦੇ ਨੂੰ ਚੁੱਭਦੀ ਆ।
ਹੂੰ ਪਾਈਪ ਜਾਂਦੀ। ਹੂੰ ਹੂੰ
ਇਹ ਤੋਂ ਇਲਾਵਾ ਫੈਂਸਿਸ ਬਹੁਤ ਤਰ੍ਹਾਂ ਦੀਆਂ ਫੈਂਸਿਸ ਹੁੰਦੀਆਂ ਨੇ। ਕਈਆਂ ਨੂੰ ਸ਼ੌਂਕ ਹੁੰਦਾ ਵੁਡਨ ਪਲੈਂਕਸ ਲਾਉਣ ਦਾ।
ਹੂੰ ਹੂੰ ਖਾਸ ਕਰਕੇ ਕੁਈਨਜ਼ਲੈਂਡ 'ਚ ਸਾਰੀ ਵੁਡਨ।
ਹਾਂਜੀ, ਉੱਥੇ ਵੁਡਨ ਹੋਣਗੇ। ਇੱਥੇ ਵੀ ਕਈ ਲੋਕਾਂ ਨੇ ਵੁਡਨ ਲਾਈਆਂ ਜਾਂ ਬਰੱਸ਼ ਫੈਂਸਿਸ ਦੇਖੀਆਂ ਹੋਣੀਆਂ, ਜਿਹੜੀਆਂ ਜਿਵੇਂ ਐਂ ਲੱਗਦਾ ਜਿਵੇਂ ਉਹ ਟਾਹਣੀਆਂ ਜਿਹੀਆਂ ਲਾਈਆਂ ਹੋਈਆਂ ਨੇ, ਉਹ ਬਰੱਸ਼ ਫੈਂਸਿਸ ਹੋ ਗਈਆਂ, ਜਾਂ ਗਲਾਸ ਫੈਂਸਿਸ ਵੀ ਹੁੰਦੀਆਂ, ਤੁਸੀਂ ਗਲਾਸ ਦੀ ਵੀ ਫੈਂਸ ਲਵਾ ਸਕਦੇ ਹੋ।
ਹਾਂ। ਹੂੰ ਹਾਂਜੀ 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 ਹਾਂਜੀ। ਹੂੰ ਹੂੰ
ਅਤੇ ਸਾਊਥ ਆਸਟ੍ਰੇਲੀਆ ਦੇ ਵਿੱਚ ਤੁਹਾਨੂੰ ਲੀਗਲ ਕੋਈ ਰਿਕੁਆਇਰਮੈਂਟ ਵੀ ਨਹੀਂ ਹੈ ਫੈਂਸ ਦੀ, ਅਨਲੈਸ ਤੁਹਾਡੇ ਕੋਲ ਕੋਈ ਪੈਟ ਸੰਡੇ ਬਾਹਰ ਜਾ ਸਕਦੇ ਆ।
ਹੂੰ ਹੂੰ
Legally there is no requirement. Other ਜੇ ਕਾਉਂਸਲ ਵਗੈਰਾ ਦੀ ਕੋਈ ਰਿਕੁਆਇਰਮੈਂਟ ਹੈ, ਡਿਫਰੈਂਟ ਹੈ, ਪਰ ਸਟੇਟ ਲਾਜ਼ ਦੇ ਅੰਡਰ ਕੋਈ ਰਿਕੁਆਇਰਮੈਂਟ ਨਹੀਂ ਹੈ।
ਹੂੰ
ਤੁਸੀਂ ਫੈਂਸ ਲਾਉਣੀ, ਜੇ ਤੁਸੀਂ ਬੰਦਾ ਕਹਿੰਦਾ ਮੈਂ ਤਾਂ ਫੈਂਸ ਲਵਾਉਣੀ ਨਹੀਂ, ਜਿਵੇਂ ਦੋ ਬ੍ਰਦਰਸ ਨੇ ਘਰ ਖਰੀਦ ਲਿਆ ਜਾਂ ਦੋ ਫਰੈਂਡਸ ਨੇ ਘਰ ਖਰੀਦ ਲਿਆ, ਪਿੱਛੇ ਨੇਬਰ ਨੇ ਨਹੀਂ ਫੈਂਸ ਲਾਈ, there is no legal requirement, ਤੁਹਾਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਅਨਲੈਸ ਕੋਈ ਜਿਵੇਂ ਬਾਈ ਲਾਜ਼ ਨੇ, ਰੈਗੂਲੇਸ਼ਨਸ ਨੇ ਕਾਉਂਸਲ ਦੀਆਂ, ਜਾਂ ਪ੍ਰੋਪਰਟੀ ਦੇ ਉੱਪਰ ਕੋਈ ਈਜ਼ਮੈਂਟਸ ਵਗੈਰਾ ਇੱਦਾਂ ਦੀ ਚੀਜ਼ਾਂ ਹੈਗੀਆਂ ਨੇ, ਪਰ otherwise there is no legal requirement general.
ਹੂੰ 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 ਕਿਸੇ ਲਈ ਖਤਰਾ ਨਹੀਂ ਹੈਗਾ ਕੋਈ।
ਹਾਂਜੀ, ਤੁਹਾਡੀ ਆਪਸ 'ਚ ਰਜਾਮੰਦੀ ਨਾਲ ਲਾਓ ਫੈਂਸ, ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਹੂੰ ਪਰ ਉਂਝ ਓਵਰਆਲ ਜੇ ਫੈਂਸ ਦੇ ਲਾਅ ਆ, ਜੇ ਮੰਨ ਲਓ ਕੋਈ ਫੈਂਸ ਦਾ, ਪਹਿਲਾਂ ਤਾਂ ਇਹ ਦੇਖੀਏ ਵੀ ਕੋਈ ਬੰਦਾ ਘਰ ਲੈਂਦਾ, ਕੁਝ ਵੀ ਜਗ੍ਹਾ ਲੈਂਦਾ, ਬਣਿਆ ਬਣਾਇਆ ਘਰ ਲੈਂਦਾ ਜਾਂ ਬਣਾਉਣ ਲੈਂਦਾ, ਉਹਨੂੰ ਕੀ ਕੀ ਗੱਲਾਂ ਦਾ ਧਿਆਨ 'ਚ ਰੱਖਣਾ ਚਾਹੀਦਾ ਫੈਂਸ ਦੇ ਮਾਮਲੇ 'ਚ, ਕੀ ਸਰਵੇ ਕਰਾਉਣਾ ਚਾਹੀਦਾ ਜਾਂ ਕੀ ਕੀ ਆ?
ਹਾਂਜੀ ਇਹ ਫੈਂਸ ਤਾਂ ਪਹਿਲਾਂ ਜਨਰਲ ਲਾਅ ਤਾਂ ਇਹ ਹੈ ਜੀ, ਜੇ ਤੁਹਾਡੇ ਇਨਕਰੋਚਮੈਂਟ ਹੋ ਜਾਂਦੀ ਹੈ, let's suppose ਜਿਵੇਂ ਤੁਸੀਂ ਕਹਿ ਰਹੇ ਹੋ ਵੀ ਫੁੱਟ ਫੁੱਟ ਥਾਂ ਤੁਹਾਨੂੰ ਉਹਨਾਂ ਨੇ ਛੱਡਤਾ, ਉਵੇਂ ਉਰੇ ਵੀ ਕੋਈ ਛੱਡ ਦਿੰਦਾ ਜਾਂ ਵੱਧ ਦਿੰਦਾ, ਲੀਗਲੀ ਜਿਹੜੇ ਬੰਦੇ ਦੀ ਪ੍ਰਾਪਰਟੀ ਹੈਗੀ ਉਹਦੀ ਰਹਿੰਦੀ ਹੈ, ਫੈਂਸ ਨਾਲ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਲੋਕਾਂ ਨੂੰ ਇਹ ਵਹਿਮ ਹੋ ਜਾਂਦਾ ਵੀ ਯਾਰ ਵੀ ਇਹਨਾਂ ਮੇਰਾ ਹੋ ਗਿਆ।
ਇਹ ਤਾਂ ਫੁੱਟ ਮੇਰਾ ਹੋ ਗਿਆ,
ਉਹ ਐਦਾਂ ਨਹੀਂ ਹੁੰਦਾ। ਉਹ ਸਰਵੇ ਰਿਪੋਰਟ ਹੋਏਗੀ। ਹੁਣ ਤਾਂ ਉਹ ਆ ਗਏ ਨਾ, ਉਹ ਜੀਓ ਸਿਗਨਲਸ ਆ ਗਏ, ਉਹ ਸਿੱਧਾ ਸੈਟਲਾਈਟ ਕਨੈਕਟ ਕਰਕੇ ਪੂਰਾ ਸੈਂਟੀਮੀਟਰ ਤੱਕ ਵੀ ਤੁਹਾਨੂੰ ਦੱਸ ਦਿੰਦਾ ਵੀ ਆਹ ਏਰੀਆ ਇੰਨਾ ਤੁਹਾਡਾ, ਇੰਨਾ ਏਰੀਆ।
ਹੂੰ
ਉਹ ਪਹਿਲਾਂ ਤਾਂ ਹੁੰਦਾ ਸੀ ਮੈਂ ਪਟਵਾਰੀਆਂ ਵਾਲਾ ਪੰਜਾਬ 'ਚ।
ਹੁਣ ਤਾਂ ਇੰਡੀਆ 'ਚ ਵੀ ਉਵੇਂ ਲੱਗ ਗਿਆ।
ਹਾਂ, ਉਹ ਹੋਣ ਲੱਗ ਗਿਆ, ਹੁਣ ਉਹ ਕੰਮ ਖਤਮ ਹੋ ਗਿਆ। ਫੈਂਸਿੰਗ ਦੇ ਵਿੱਚ ਮੇਨ ਪ੍ਰੋਬਲਮ ਤਾਂ ਤੁਹਾਡੀ ਪਹਿਲੀ ਗੱਲ ਤਾਂ ਆਉਂਦੀ ਹੈ ਵੀ ਤੁਹਾਡੇ ਐਗਰੀਮੈਂਟ ਦੀ।
ਹੂੰ
ਤੁਹਾਨੂੰ ਸਭ ਤੋਂ ਪਹਿਲਾਂ ਦੇਖਣਾ ਪਏਗਾ ਵੀ ਆਲਰੇਡੀ ਫੈਂਸ ਹੈਗੀ ਹੈ, ਨਹੀਂ ਹੈਗੀ, ਨਵੀਂ ਫੈਂਸ ਲੱਗੇਗੀ ਜਾਂ ਰਿਪੇਅਰ ਹੋਏਗੀ ਜਾਂ ਉਹਨੂੰ ਰਿਮੂਵ ਕਰਕੇ ਨਵੀਂ ਲਾਉਂਗੇ, ਕੀ ਪ੍ਰੋਬਲਮ ਕੀ ਐਗਜ਼ੈਕਟਲੀ। ਉਹ ਤਾਂ ਤੁਹਾਡਾ ਜਿਹੜਾ ਜਿੱਦਾਂ ਦਾ ਸਟਰਕਚਰ ਹੈ ਜਾਂ ਜਿੱਦਾਂ ਦਾ ਤੁਹਾਡੀ ਪ੍ਰਾਪਰਟੀ, ਉਹਦੇ ਹਿਸਾਬ ਨਾਲ ਤੁਹਾਨੂੰ ਪਤਾ ਲੱਗੇਗਾ।
ਹੂੰ ਹੂੰ
ਫਿਰ ਤੁਸੀਂ ਕੋਟੇਸ਼ਨ ਲਓਗੇ ਮੋਸਟਲੀ ਵੀ ਕੋਟੇਸ਼ਨ ਲੈ ਕੇ ਕਿਸੇ ਕੰਟਰੈਕਟਰ ਤੋਂ ਵੀ ਇਹਦਾ ਟੋਟਲ ਫੈਂਸ ਦਾ ਕਿੰਨਾ ਖਰਚਾ ਹੋਏਗਾ, ਕੀ ਉਹ ਕਰਕੇ ਦੇਵੇਗਾ, ਡਿਟੇਲ ਕੋਟ ਜਿਵੇਂ ਹੁੰਦਾ ਨਾ, ਪਲਿੰਥ ਲੱਗੂਗੀ ਜਾਂ ਰਿਟੇਨਿੰਗ ਵਾਲ ਲੱਗੂਗੀ।
ਹੂੰ ਹੂੰ
ਰਿਟੇਨਿੰਗ ਵਾਲ ਦਾ ਥੋੜਾ ਲਾਅ ਡਿਫਰੈਂਟ, ਫੈਂਸਿਸ ਐਕਟ ਦੇ ਅੰਡਰ ਨਹੀਂ ਆਉਂਦਾ, ਉਹ ਪਬਲਿਕ ਨਿਊਸੈਂਸ ਐਕਟ ਦੇ ਅੰਡਰ ਆ ਜਾਂਦਾ ਤੇ ਉਹ ਥੋੜਾ ਐ ਵੀ ਸਟਰਕਚਰਲ ਇੰਜੀਨੀਅਰ ਦੀ ਰਿਪੋਰਟ ਵਗੈਰਾ ਚਾਹੀਦੀ ਉਹਦੇ ਵਾਸਤੇ।
ਹੂੰ ਹੂੰ ਹੂੰ
ਤੇ ਉਹ ਤੋਂ ਬਾਅਦ ਉਹਦਾ ਥੋੜਾ ਉਹ ਵੀ ਦੇਖਣਾ ਹੁੰਦਾ ਜਿਹੜਾ ਰਨ ਅਵੇ ਵਾਟਰ ਜਾਂ ਸਟਾਰਮ ਵਾਟਰ ਕਹਿ ਦਿੰਦੇ ਆਪਾਂ, ਉਹਦਾ ਵੀ ਦੇਖਣਾ।
ਉਹ ਕਿਵੇਂ
ਹਾਂਜੀ, ਐ ਨਹੀਂ ਹੈਗਾ ਵੀ ਤੁਸੀਂ ਫੈਂਸ ਖੜੀ ਕਰਤੀ ਤੇ ਸਟਾਰਮ ਵਾਟਰ ਦਾ ਕੋਈ ਪ੍ਰੋਵੀਜ਼ਨ ਰੱਖਿਆ ਤੇ ਮੁੜ ਕੇ ਪਾਣੀ ਆਉਣ ਲੱਗ ਗਿਆ, ਉਹ ਵੀ ਸਾਰਾ ਕੁਝ ਦੇਖਣਾ ਪੈਂਦਾ। ਤੇ ਜਦੋਂ ਤੁਹਾਡੇ ਕੋਲ ਕੋਟੇਸ਼ਨ ਆ ਗਿਆ, ਫਿਰ ਤੁਸੀਂ ਆਪਣੇ ਨੇਬਰ ਨਾਲ ਗੱਲ ਕਰੋਗੇ।
ਹੂੰ ਹੂੰ
ਨੇਬਰ ਵੀ ਕਈ ਵਾਰੀ ਇਹ ਹੁੰਦਾ, ਜਿਵੇਂ ਤੁਸੀਂ ਇੰਡੀਆ ਚਲੇ ਗਏ, ਕਈ ਵਾਰੀ ਐ ਨਹੀਂ ਪਤਾ ਹੁੰਦਾ ਟੈਨੈਂਟ ਤੇ ਹੈ, ਟੈਨੈਂਟ is not.
ਹੂੰ ਕੌਣ
ਹਾਂਜੀ, ਉਹਦਾ ਰੀਜ਼ਨ ਇਹ ਵੀ ਜਾਂ ਤਾਂ ਫਿਰ ਤੁਸੀਂ ਉਹਦਾ ਮਤਲਬ ਕਿਵੇਂ ਫਾਈਂਡ ਆਊਟ ਕਰੋਗੇ, ਜਾਂ ਤਾਂ ਕਾਉਂਸਲ ਨੂੰ ਪੁੱਛੋ ਜਾਂ ਲੈਂਡ ਟਾਈਟਲਸ ਆਫਿਸ ਜਾਂ ਲੈਂਡ ਸਰਵਿਸਿਜ਼ ਐਸੇ ਹੈਗਾ ਆਫਿਸ ਸਿਟੀ ਦੇ ਵਿੱਚ, ਉਹਨਾਂ ਨੂੰ ਪਤਾ ਕਰੋ ਵੀ ਓਨਰ ਕੌਣ ਹੈ, ਉਹਦੀ ਕੋਈ ਕੰਟੈਕਟ ਇਨਫੋਰਮੇਸ਼ਨ, ਈਮੇਲ ਆਈਡੀ ਜਾਂ ਕਿੱਥੇ ਰਹਿੰਦਾ ਉਹ ਮਿਲ ਜਾਵੇ।
ਹੂੰ ਹੂੰ ਹੂੰ
ਜਾਂ ਕਈ ਵਾਰੀ ਉਹ ਰੈਂਟਲ ਜਿਹੜੀ ਪ੍ਰਾਪਰਟੀ ਮੈਨੇਜਰ, ਹਾਂਜੀ, ਰੀਅਲ ਐਸਟੇਟ ਏਜੰਟ, ਉਹਦੇ ਥਰੂ ਤੁਸੀਂ ਲੈ ਕੇ ਫਿਰ ਉਹ ਨੋਟਿਸ ਭੇਜਦੇ ਹੋ ਉਹਨੂੰ।
ਰੀਅਲ estate ਦਾ agent ਹੂੰ
ਨੋਟਿਸ ਜਿਹੜਾ ਫੈਂਸਿੰਗ ਐਕਟ ਦੇ ਅੰਡਰ ਫਾਰਮਸ ਨੇ, form one, form two, form three, ਤਿੰਨ ਫਾਰਮਸ ਨੇ।
ਹੂੰ
ਫਾਰਮ ਵਨ ਹੁੰਦਾ ਵੀ ਜਦੋਂ ਕੰਪਲੀਟਲੀ ਨਿਊ ਫੈਂਸ ਹੈ, ਪੁਰਾਣਾ ਸਟਰਕਚਰ ਕੋਈ ਵੀ ਨਹੀਂ ਹੈਗਾ, that is form one, new fence erect ਕਰਨ ਦਾ ਨੋਟਿਸ।
ਹੂੰ। ਹੂੰ ਹੂੰ
ਫਾਰਮ ਟੂ ਹੋ ਗਿਆ ਪੁਰਾਣੀ ਵਾਲੀ ਜਾਂ ਤਾਂ ਰਿਪੇਅਰ ਕਰਨੀ ਹੈ ਜਾਂ ਰਿਪਲੇਸ ਕਰਨੀ ਹੈ।
ਹੂੰ
ਹੁਣ ਰਿਪੇਅਰ ਕਰਨ ਦਾ ਵੀ ਇਹ ਹੋ ਸਕਦਾ ਵੀ ਤੁਹਾਡੀ ਪ੍ਰਾਪਰਟੀ ਦੋਨਾਂ ਦੀ ਪੁਰਾਣੀ ਹੈ, ਵਿੱਚੋਂ ਰਸਟਿੰਗ ਕਰਕੇ ਜਾਂ ਕੋਈ ਟਰੀ ਗਿਰ ਗਈ, ਕੁਛ ਹੋ ਗਿਆ, ਵੀ ਉਹਨਾਂ ਕੁ ਹਿੱਸਾ ਚੇਂਜ ਕਰਨਾ, ਸਾਰਾ ਨਹੀਂ ਕਰਨਾ।
ਹੂੰ।
ਫਿਰ ਉਹ ਰਿਪੇਅਰਿੰਗ ਵਾਸਤੇ ਵੀ ਫਾਰਮ ਟੂ ਯੂਜ਼ ਹੋਊਗਾ।
ਹੂੰ
ਲੀਗਲੀ ਜੇ ਤੁਸੀਂ ਪ੍ਰੋਸੈਸ ਫੋਲੋ ਕਰਦੇ ਹੋ ਤਾਂ ਦੋਨੇ ਪਾਰਟੀਆਂ ਪੰਜਾਹ ਪੰਜਾਹ ਪਰਸੈਂਟ ਦੇਣਗੀਆਂ, ਇਹ ਜੁਆਇੰਟ ਐਸੈਟ ਹੁੰਦਾ।
ਹੂੰ
ਵੀ ਤੁਸੀਂ ਜੇ ਨਵੀਂ ਫੈਂਸ ਲਾਉਣਾ ਚਾਹੁੰਦੇ ਹੋ, ਦੂਜੀ ਪਾਰਟੀ ਐਗਰੀ ਕਰੇ ਨਾ ਕਰੇ, as long as you can prove ਕਿ ਇਹ ਰਿਕੁਆਇਰਮੈਂਟ ਹੈਗੀ ਹੈ ਵੀ ਫੈਂਸ ਡਿੱਗ ਰਹੀ ਹੈ ਜਾਂ ਟੁੱਟ ਗਈ ਹੈ ਕਿਸੇ ਵੀ ਤਰੀਕੇ ਨਾਲ, ਤਾਂ ਦੋਨੇ ਪਾਰਟੀਆਂ ਪੰਜਾਹ ਪੰਜਾਹ ਪੇ ਕਰਨਗੀਆਂ।
ਹੂੰ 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 ਹੂੰ
ਜੇ ਉਹ ਉਸ ਮੌਕੇ ਤੇ ਨਹੀਂ ਪੇ ਕਰ ਸਕਦੇ ਤਾਂ ਇੰਸਟਾਲਮੈਂਟਸ ਵੀ ਸੌ ਡਾਲਰ ਦੇਤਾ ਫੋਰਟਨਾਈਟਲੀ, ਦੋ ਸੌ ਦੇਤਾ, ਜਿਵੇਂ ਮਰਜ਼ੀ ਕਰਕੇ ਉਵੇਂ ਕਰਕੇ ਤੁਹਾਡਾ ਹੋ ਜਾਂਦਾ।
ਦੇਣੇ ਪੈਣਾ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਪਰ ਮੋਸਟਲੀ ਕੀ ਹੁੰਦਾ ਵੀ ਰੌਲਾ ਪੈ ਜਾਂਦਾ ਵੀ ਇਹ ਮੈਂ ਨਹੀਂ ਦੇਣਾ, ਕਿ ਫੈਂਸ ਜਿਹੜੀ ਹੈ, ਜਿਵੇਂ ਤੁਸੀਂ ਕਿਹਾ ਵੀ ਮੈਂ ਤਾਂ ਪੀਲੀ ਲਵਾਉਣੀ ਹੈ, ਇਹਨੇ ਫਲਾਨੀ ਲਵਾਉਣੀ ਹੈ।
ਹੂੰ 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 ਹੂੰ
ਫਿਰ ਉਹਦੇ ਵੀ ਇਲਾਜ ਤਾਂ ਹੁੰਦੇ ਨੇ ਇਹਨਾਂ ਕੋਲੇ, ਕੰਟਰੈਕਟਰਸ ਕੋਲੇ, ਵੀ ਗੁੱਡ ਨੇਬਰ ਫੈਂਸ ਲਾਤੀ, ਇੱਕ ਪਾਸੇ ਸਪਰੇਅ ਪੇਂਟ ਕਰਤਾ ਜਿਹੜਾ ਉਹਨਾਂ ਨੂੰ ਚਾਹੀਦਾ, ਦੂਜੇ ਪਾਸੇ ਤੁਹਾਡਾ ਦੂਜਾ ਖੜ੍ਹ ਗਿਆ।
ਹੂੰ ਹੂੰ ਹੂੰ
ਜਾਂ ਕਈ ਵਾਰੀ ਬੰਦੇ ਫਲੈਕਸੀਬਲ ਹੋ ਜਾਂਦੇ, ਬੰਦੇ ਕਹਿੰਦੇ ਯਾਰ ਵੀ ਚੱਲ ਜਿਹੜੇ ਖਾਸ ਕੋਈ ਨਹੀਂ, ਫੈਂਸ ਹੈਗੀ ਹੈ, ਠੀਕ ਹੈ।
ਕੋਈ ਫਰਕ ਨਹੀਂ ਪੈਂਦਾ।
ਖਾਸ ਕਰ ਜਿਹਨਾਂ ਦੀ ਰੈਂਟਡ ਪ੍ਰਾਪਰਟੀ, ਉਹ ਜ਼ਿਆਦਾ ਪ੍ਰਵਾਹ ਨਹੀਂ ਕਰਦੇ, ਕਿਉਂਕਿ ਫਿਰ ਉਹੀ ਆ ਵੀ ਉਹ ਜਿਹੜਾ ਸਪਰੇਅ ਪੇਂਟ ਦਾ ਉਹ ਵੀ ਇਕੁਅਲੀ ਡਿਵਾਈਡ ਹੋਊਗਾ, ਸਾਰਾ ਕੁਛ ਹੋਊਗਾ।
ਹੂੰ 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 ਹੂੰ
ਸਰਵੇ ਰਿਪੋਰਟ ਕਰਾਉਂਗੇ, ਉਹ ਵੀ ਇਕੁਅਲੀ ਡਿਵਾਈਡ ਹੋਊਗੀ। ਉਹ ਤਾਂ ਕੰਪਲੀਕੇਟ ਜਿੰਨਾ ਕਰੀ ਜਾਓਗੇ ਉਨਾ ਵਧੀ ਜਾਏਗਾ।
ਹੂੰ ਪਰ ਕਈ ਵਾਰੀ ਕੀ ਹੁੰਦਾ ਨਾ, ਮੈਂ ਦੇਖਿਆ ਜੈਲਸ ਫੈਕਟਰ ਵੀ ਬੜਾ ਕੰਮ ਕਰ ਰਿਹਾ ਇੱਥੇ।
ਹਾਂਜੀ।
ਪਿੱਛੇ ਜਿਹੇ ਇੱਕ ਕੇਸ ਹੋਇਆ ਮੇਰੇ ਦੋਸਤ ਨਾਲ, ਉਹਨਾਂ ਨੇ ਇੱਕ ਜਗ੍ਹਾ ਲਈ, ਉਹਦੇ 'ਚ ਤਿੰਨ ਘਰ ਬਣਾ ਕੇ ਵੇਚਣੇ ਸੀਗੇ।
ਹੂੰ ਹੂੰ ਹਾਂਜੀ। ਠੀਕ ਹੈ ਜੀ।
ਜਦੋਂ ਤਿੰਨ ਘਰ ਬਣਦੇ ਸੀ ਤਾਂ ਉਹ ਹੁਣ ਇਹ ਗੋਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਡਿਵੈਲਪਮੈਂਟ ਕਰ ਰਹੇ ਆ ਤੇ ਇਹ 'ਚ ਇਹਨਾਂ ਨੂੰ ਪੈਸੇ ਬਣਨਗੇ।
ਠੀਕ ਹੈ ਜੀ।
ਇੱਕ ਗੁਆਂਢੀ ਨੂੰ ਪਤਾ ਲੱਗ ਗਿਆ, ਉਹਨੇ ਬਿਨਾਂ ਮਤਲਬ ਤੋਂ ਉਹਨਾਂ ਦੇ ਤਿੰਨ ਮਹੀਨੇ ਬਰਬਾਦ ਕੀਤੇ।
ਠੀਕ ਹੈ। ਹੂੰ ਹੂੰ ਠੀਕ ਹੈ।
ਤਿੰਨ ਮਹੀਨੇ ਤਿੰਨ ਮਹੀਨੇ ਉਹਨੂੰ ਕਹਿੰਦਾ ਮੈਂ ਨਹੀਂ ਇਹ ਕੱਢਣ ਦਿੰਦਾ ਫੈਂਸ, ਕੋਈ ਰੀਜ਼ਨ ਨਹੀਂ ਉਹਦਾ।
ਹੂੰ ਹੂੰ
ਉਹੀ ਇੱਧਰਲਾ ਉੱਧਰਲਾ ਮਾਰਦਾ ਰਿਹਾ ਵੀ ਮੇਰੀ ਪ੍ਰਾਪਰਟੀ 'ਚ ਵੜਨਗੇ, ਮੇਰੀ ਮਿੱਟੀ ਢਲੂਗੀ, ਮੇਰਾ ਫਲਾਨਾ ਉਹ, ਕੁਛ ਪੰਗਾ ਨਹੀਂ ਸੀ।
ਹੂੰ ਹੂੰ
ਸਾਰੇ ਸਟੈਂਡਰਡ ਉਹਨੂੰ ਦੇਤਾ ਸੀ, ਜਿਹੜੇ ਇੰਜੀਨੀਅਰ ਦੇ ਮੈਪ ਦੇ ਉਹ ਸਭ ਕੁਝ ਡਿਜ਼ਾਈਨਿੰਗ ਪਾਸ ਕਰਾ ਕੇ ਦੇਤੀ ਸੀ।
ਹੂੰ ਹੂੰ ਹੂੰ
ਅਖੀਰ ਉਹਨੇ ਕੀ ਕੀਤਾ, ਪੁਲਿਸੋਂ ਪੁਲਸੀ ਵੀ ਹੋਏ, ਕੋਰਟ 'ਚ ਕੇਸ ਕੀਤਾ, ਕੋਰਟ 'ਚੋਂ ਕੇਸ ਵੀ ਜਿੱਤ ਗਏ।
ਹੂੰ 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 ਹੂੰ
ਜਿੱਤ ਕੇ ਕੋਰਟ ਨੇ ਵੀ ਆਰਡਰ ਦਿੱਤਾ ਵੀ ਤੁਸੀਂ ਕੱਢੋ ਕੰਧ। ਪਰ ਮੈਂ ਵੀ ਉਸ ਦਿਨ ਉੱਥੇ ਸੀ, ਫੇਰ ਵੀ ਸਾਨੂੰ ਚਾਰ ਪਾਸੇ ਕੈਮਰੇ ਲਾਉਣੇ ਪਏ ਤੇ ਓਨਾ ਚਿਰ ਉਹ ਬੁੜਕਦਾ ਫਿਰਿਆ, ਇੱਧਰ ਭੱਜ ਇੱਧਰ ਭੱਜ, ਕੁਛ ਕਰੇ ਪੁਲਿਸ ਆ ਜੇ ਕਿਤੇ ਕੁਛ ਆ ਜੇ।
ਹੂੰ ਹੂੰ ਹੂੰ
ਤੇ ਫੇਰ ਇਹ ਜਿਹੇ ਟਾਈਮ ਤੇ ਕੋਈ ਟਰੇਡੀ ਨਹੀਂ ਹੱਥ ਪਾਉਂਦਾ, ਉਹ ਆਂਹਦਾ ਮੈਂ ਲੜਾਈ 'ਚ ਕੀ ਲੈਣਾ ਤੇ ਚੱਲਦੀਆਂ ਗੋਲੀਆਂ 'ਚ ਕੋਈ ਪਤਾ ਲੱਗਦਾ ਕੋਈ ਮਾਰੇ ਤੇ।
ਹੂੰ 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 ਉਹ ਤਾਂ ਹੈ ਹੀ।
ਸੋ ਇਹ ਜਦੋਂ ਕਿਤੇ ਜੇ ਕੋਰਟ ਆਰਡਰ ਕਰ ਦਿੰਦਾ ਤੇ ਉਦੋਂ ਵੀ ਫਿਰ ਬੰਦੇ ਨੂੰ ਆਹ ਚੀਜ਼ਾਂ 'ਚ ਲੰਘਣਾ ਪੈਂਦਾ।
ਨਹੀਂ, ਉਹ ਤੇ ਤੁਸੀਂ ਜੇ ਤੁਹਾਨੂੰ ਲੱਗਦਾ ਵੀ ਕੋਰਟ ਆਰਡਰ ਨਹੀਂ ਫੋਲੋ ਕਰੋਗੇ ਜਾਂ ਕੁਛ ਹੈ, ਤੁਸੀਂ ਅਸਿਸਟੈਂਸ ਮੰਗ ਸਕਦੇ ਹੋ ਸ਼ੈਰਿਫ ਆਫਿਸਰ ਤੋਂ।
ਹੂੰ
ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਵੀ ਇਹਦੀ ਇਨਫੋਰਸਮੈਂਟ ਕਰੋ, ਇਹ ਕੋਰਟ ਆਰਡਰਸ ਆ, ਉਹਦੀ ਐਪਲੀਕੇਸ਼ਨ ਲਾਓ ਇਨਫੋਰਸਮੈਂਟ ਦੀ ਤੇ ਉਹਨਾਂ ਤੋਂ ਰਿਕੁਐਸਟ ਕਰੋ।
ਹੂੰ
ਸ਼ੈਰਿਫ ਆਫਿਸਰ ਆ ਕੇ ਉੱਥੇ ਮਤਲਬ ਵੀਡੀਓ ਰਿਕਾਰਡਿੰਗ ਕਰ ਲੇਗਾ ਜਾਂ ਉੱਥੇ ਪ੍ਰੈਜ਼ੈਂਟ ਹੋ ਜਾਏਗਾ ਤੇ ਉਹਨੂੰ, ਹਾਂਜੀ, ਕੋਲੇ ਖੜ੍ਹ ਕੇ ਉੱਥੇ ਉਹਨੂੰ ਕਹਿ ਦੇਗਾ ਵੀ ਆਹ ਕੋਰਟ ਆਰਡਰਸ ਨੇ, ਤੇਰੇ ਕੋਲ ਇੰਨੇ ਟਾਈਮ ਦਾ ਸੀਗਾ, ਇੱਕੀ ਦਿਨ ਸੀ, ਜਿੰਨੇ ਵੀ ਦਿਨ ਸੀ, ਤੂੰ ਅਪੀਲ ਫਾਈਲ ਕਰ ਸਕਦਾ ਸੀ, ਤੂੰ ਨਹੀਂ ਕੀਤੀ, ਟਾਈਮ ਬਾਰਡ ਹੋ ਗਈ।
ਹੂੰ ਹੂੰ ਕੋਲੇ ਖੜ ਕੇ। ਹੂੰ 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 ਹੂੰ
ਤੂੰ ਹੁਣ ਵੀ ਦੱਸ ਦੇ, ਜੇ ਤੂੰ ਤੂੰ ਅਪੀਲ ਫਾਈਲ ਕਰਨੀ ਹੈ ਤਾਂ ਮੈਨੂੰ ਦੱਸ, ਜੇ ਨਹੀਂ ਕਰਨੀ ਤਾਂ ਇਹ ਹੋ ਗਿਆ, ਠੀਕ ਹੈ।
ਹੂੰ ਹੂੰ ਹੂੰ
ਤੇ ਹੁਣ ਵਿੱਚ ਇਨਵੋਲਵ ਨਹੀਂ ਹੋ ਸਕਦਾ, ਨੋਟਿਸ ਤੈਨੂੰ ਮਿਲ ਚੁੱਕਿਆ, ਉਹ ਤੋਂ ਬਾਅਦ ਕੋਰਟ ਆਰਡਰਸ ਹੋ ਚੁੱਕੇ ਆ, ਤੈਨੂੰ ਇਨਫੋਰਮ ਕਰ ਦਿੱਤਾ, ਦੋ ਦਿਨ ਪਹਿਲਾਂ ਇਨਫੋਰਮ ਵੀ ਕਰਨਾ ਜ਼ਰੂਰੀ ਹੈ ਉਹਨੂੰ ਐਂਟਰ ਕਰਨ ਤੋਂ ਪਹਿਲਾਂ ਪ੍ਰਾਪਰਟੀ ਨੂੰ, ਐਕਸੈਸ ਦੇਣਾ।
ਹੂੰ ਹੂੰ
ਤੇ ਹੁਣ ਜੇ ਤੂੰ ਕੁਛ ਕਰੇਂਗਾ, that is a contempt of court.
ਹੂੰ
ਮਤਲਬ ਉਹ ਜਿਹੜਾ ਆਫੀਸਰ ਆਏਗਾ, ਸ਼ੈਰਿਫ ਆਫੀਸਰ ਮੋਸਟਲੀ, ਉਹ ਆ ਕੇ ਉਹਨੂੰ ਸਮਝਾ ਦੇਗਾ ਵੀ ਆਹ ਕੋਰਟ ਆਰਡਰਸ ਨੇ, ਵੀ ਤੇਰੀ ਮੈਂ ਰਿਪੋਰਟ ਫਾਈਲ ਕਰੂੰਗਾ, ਵੀ ਫਿਰ ਤੂੰ ਮੁੜ ਕੇ ਕੰਟੈਂਪਟ ਆਫ ਕੋਰਟ ਦੇ ਅੰਡਰ ਫਿਰ ਤੂੰ ਆਪਣੇ ਆਪ ਦੇਖ ਲਿਓ ਵੀ ਕ੍ਰਿਮੀਨਲ ਲਾਇਬਿਲਟੀ ਤੇਰੀ ਬਣ ਜੂਗੀ, ਉਹ ਤੋਂ ਫਿਰ ਆਪੇ ਦੇਖ ਲਈ।
ਹੂੰ
ਮੋਸਟਲੀ ਇਹੀ ਹੁੰਦਾ, ਡਰ ਹੀ ਹੁੰਦਾ ਕੋਰਟ ਦਾ, ਉਹੀ ਨਾ ਵੀ ਜਿਹੜਾ ਕੈਦੀ ਚਾਰ ਵਾਰੀ ਅੰਦਰ ਜਾ ਆਉਂਦਾ ਉਹਨੂੰ ਪਰਵਾਹ ਨਹੀਂ ਹੁੰਦੀ, ਉਹ ਹਿਸਾਬ ਹੈ।
ਹੂੰ ਉਹਨੂੰ ਪਰਵਾਹ ਨਹੀਂ ਹੁੰਦੀ।
ਹਾਂਜੀ।
ਨਹੀਂ, ਇਹਦੇ ਵਿੱਚ ਜਿਹੜਾ ਮੈਂ ਦੇਖ ਰਿਹਾ ਸੀ ਨਾ, ਉਹਨਾਂ ਦੇ ਕੇਸ ਦੇ ਵਿੱਚ ਵੀ ਇਹ ਸੀ, ਕਹਿੰਦਾ ਤੁਸੀਂ ਲੱਖਾਂ ਡਾਲਰ ਬਣਾਇਆ ਤੇ ਮੈਨੂੰ ਪੰਜਾਹ ਹਜ਼ਾਰ ਡਾਲਰ ਦਿਓ, ਬਸ ਕੋਈ ਰੀਜ਼ਨ ਨਹੀਂ।
ਹੂੰ ਕਿਉਂ ਦੋ? ਉਹ ਤਾਂ ਚਲੋ ਦੇਖ
ਕਹਿੰਦਾ ਨਹੀਂ, ਮੈਂ ਪੁਰਾਣੀ ਫੈਂਸ ਪੱਟਣ ਨਹੀਂ ਦਿੰਦਾ।
ਨਹੀਂ, ਦੇਖੋ, ਫੈਂਸ ਤਾਂ ਜੇ ਤੁਹਾਡੀ ਪੁਰਾਣੀ ਢਹਿ ਢਹਾਈ ਹੋ ਰਹੀ ਹੈ, ਕਈ ਅੱਡੋ ਅੱਡ ਤਰ੍ਹਾਂ ਨੇ ਵੀ ਜੇ ਤਾਂ ਉਹਦੀ ਸਿੱਧੀ ਖੜੀ ਹੈ, ਉਹਦੀ ਬਾਊਂਡਰੀ ਤੇ ਖੜੀ ਹੈ, ਜਿਵੇਂ ਫੁੱਟ ਛੱਡਤੀ ਜਾਂ ਕੁਛ ਸੈਂਟੀਮੀਟਰ ਛੱਡ ਕੇ ਤੁਸੀਂ ਆਪਦੀ ਲਾਤੀ, ਕੁਛ ਨਹੀਂ ਕਹਿ ਸਕਦਾ।
ਹੂੰ ਹੂੰ ਆਪ ਦੀ ਲਾ ਦਿਓ। ਹੂੰ
ਜੇ ਉਹਦੀ ਫੈਂਸ ਟੁੱਟ ਰਹੀ ਹੈ, ਤੁਸੀਂ ਉਹਨੂੰ ਫੋਟੋ ਖਿੱਚ ਕੇ ਭੇਜੀ, ਤੁਸੀਂ ਆਪਣਾ ਪ੍ਰੋਸੀਜਰ ਫੋਲੋ ਕੀਤਾ, ਤੁਸੀਂ ਫਾਰਮ ਵਨ ਭੇਜਿਆ, ਇਹਦੇ 'ਚ ਤਾਂ ਫਾਰਮ ਟੂ ਜਾਊਗਾ, ਫਾਰਮ ਟੂ ਭੇਜਿਆ, ਉਹਨੇ ਤੀਹ ਦਿਨਾਂ ਦੇ ਅੰਦਰ ਤੁਹਾਨੂੰ ਫਾਰਮ ਥ੍ਰੀ ਦੇ ਕਾਊਂਟਰ ਪ੍ਰਪੋਜ਼ਲ ਭੇਜਣਾ, ਭਾਵੇਂ ਜੋ ਮਰਜ਼ੀ ਲਿਖ ਕੇ ਭੇਜ ਦੇ, ਭਾਵੇਂ ਖਾਲੀ ਭੇਜ ਦੇਵੇ, ਉਹ ਲੀਗਲ ਲੀਗਲ ਰਿਕੁਆਇਰਮੈਂਟ ਸੈੱਟ ਹੋ ਗਈ ਵੀ ਉਹਨੇ ਤੁਹਾਨੂੰ ਭੇਜਤਾ।
ਹੂੰ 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 ਹੂੰ
ਉਹ ਤੋਂ ਬਾਅਦ ਤੁਸੀਂ ਨਹੀਂ ਐਗਰੀਮੈਂਟ ਹੋ ਰਿਹਾ, ਮੀਡੀਏਸ਼ਨ ਲਈ ਕਰ ਲਓ, ਮੀਡੀਏਸ਼ਨ ਦੀ ਚਿੱਠੀ ਪਾ ਲਓ ਵੀ ਮੀਡੀਏਸ਼ਨ ਕਰ ਲੈਂਦੇ ਹਾਂ।
ਹੂੰ
ਜੇ ਨਹੀਂ ਮੰਨਦਾ ਫਿਰ ਤੁਸੀਂ ਕੋਰਟ ਚਲੇ ਜਾਓ, ਫਿਰ ਤੁਸੀਂ ਕੋਰਟ 'ਚ
ਹੂੰ ਹੂੰ ਉਹ ਇਹ ਕਰਨ ਦਾ ਮਤਲਬ ਖੱਜਲ ਖੁਆਰੀ ਹੁੰਦਾ ਨਾ ਅਗਲੇ ਦਾ ਵੀ।
ਖੱਜਲ ਤਾਂ ਹੋਈ ਹੈ। ਹਾਂਜੀ।
ਅਸੀਂ ਦੇਖਿਆ ਉਸ ਕੇਸ ਦੇ ਵਿੱਚ ਉਹ ਕੀ ਕਰਦਾ ਸੀ, ਉਨੱਤੀ ਦਿਨ ਕੋਈ ਜਵਾਬ ਨਹੀਂ ਦਿੰਦਾ ਸੀ, ਤੀਹਵੇਂ ਦਿਨ ਕੋਈ ਨਾ ਕੋਈ ਇੱਕ ਇੱਕ ਗੱਲ ਦਾ ਜਵਾਬ ਦਿੰਦਾ, ਫਿਰ ਅਗਲੇ ਤੀਹ ਦਿਨ ਤੇ ਪੈ ਜਾਂਦੀ ਗੱਲ।
ਨਹੀਂ, ਤੁਹਾਨੂੰ ਦੁਬਾਰਾ ਦੁਬਾਰਾ ਕਰਨ ਦੀ ਲੋੜ ਨਹੀਂ ਨਾ ਹੈਗੀ ਤੁਹਾਨੂੰ।
ਹਾਂਜੀ।
ਫਿਰ ਕਈ ਵਾਰੀ ਜਿਵੇਂ ਹੁਣ ਇਹ ਪ੍ਰੋਸੀਜਰ ਲੋਕਾਂ ਨੂੰ ਪਤਾ ਨਹੀਂ ਹੁੰਦਾ, ਜਿਵੇਂ ਤੁਸੀਂ ਹੁਣ ਇੱਕ ਵਾਰੀ ਫਾਰਮ ਵਨ ਫਾਰਮ ਟੂ ਦੇਤਾ, ਥਰਟੀ ਡੇਜ਼ ਪੂਰੀ ਹੋ ਗਏ ਨੇ, ਤੁਹਾਨੂੰ ਫਾਰਮ ਥ੍ਰੀ ਭਰਤਾ, ਭਾਵੇਂ ਤੀਹਵੇਂ ਦਿਨ ਭਰਤਾ, ਤੁਸੀਂ ਉਹ ਤੋਂ ਬਾਅਦ ਉਹਨੂੰ ਐਜ਼ ਅ ਗੁੱਡਵਿਲ ਤੁਸੀਂ ਮੀਡੀਏਸ਼ਨ ਆਫਰ ਕਰ ਦਿਓ।
ਹੂੰ ਹੂੰ ਹੂੰ
ਜੇ ਸੈਵਨ ਡੇਜ਼ 'ਚ ਨਹੀਂ ਕਰਦਾ, ਤੁਸੀਂ ਕੋਰਟ ਫਾਈਲ ਕਰ ਦਿਓ। ਤੁਸੀਂ ਲੀਗਲ ਰਿਕੁਆਇਰਮੈਂਟਸ ਆਪਣੀ ਪੂਰੀ ਕਰ ਲਈਆਂ।
ਹੂੰ ਹੂੰ
ਉਹ ਤੋਂ ਬਾਅਦ ਤੁਸੀਂ ਆਪਣਾ ਫਾਰਮ ਵਨ 'ਚ ਕੋਟਸ ਤੁਹਾਡੇ ਪ੍ਰੋਪਰ ਨੇ, ਸਾਰਾ ਕੁਝ ਤੁਹਾਡੀ ਲੀਗਲ ਰੀਜ਼ਨਿੰਗ ਪ੍ਰੋਪਰ ਹੈ, fifty percent he is liable to pay.
ਹੂੰ
ਕਈ ਵਾਰੀ ਕੀ ਹੁੰਦਾ ਵੀ ਆਪਣੇ ਪੰਜਾਬੀ ਖਾਸ ਕਰ ਕਹਿੰਦੇ ਯਾਰ ਵੀ ਮੈਂ ਲਵਾ ਦੂੰਗਾ ਆਪਣੇ ਖਰਚੇ ਤੇ, ਮੈਨੂੰ ਪ੍ਰਾਪਰਟੀ ਐਕਸੈਸ ਦੇ ਦੇ, ਫਲਾਨਾ ਕਰ ਦੇ।
ਹੂੰ ਹੂੰ ਹੂੰ
ਜੇ ਤਾਂ ਉਹ ਕੰਸੈਂਟ ਦਿੰਦਾ ਤਾਂ, ਖਾਸ ਕਰ ਇਹੋ ਜਿਹਾ ਬੰਦਾ ਤਾਂ ਤੁਸੀਂ ਰਿਟਨ ਕੰਸੈਂਟ ਹੀ ਲਓ, ਤਾਂ ਵਰਬਲ ਤਾਂ ਵੈਸੇ ਵੀ ਨਹੀਂ ਚੱਲਣੀ ਚਾਹੀਦੀ, ਜਾਂ ਮੈਸੇਜਸ ਹੋ ਜਾਵੇ ਜਾਂ ਲੀਗਲ ਸਰਵਿਸਿਜ਼ ਕਮਿਸ਼ਨ ਦੇ।
ਠੀਕ ਆ। ਹੂੰ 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 ਹੱਥ ਵਢਾਓ ਉਹਦੇ ਰਿਟਨ ਚ ਲੈ।
ਹਾਂਜੀ, ਨਹੀਂ ਤਾਂ ਅਦਰਵਾਈਜ਼ ਇਹ ਕੱਲ੍ਹ ਨੂੰ ਮੁੱਕਰ ਜਾਵੇ, ਤੁਹਾਡੇ ਕੋਲੇ ਕੀ ਆ?
ਮੁੱਕਰ ਹੀ ਜਾਂਦੇ ਆ ਤਾਂ ਅਕਸਰ ਹੀ।
ਮੁੱਕਰ ਹੀ ਜਾਂਦੇ, ਖਾਸ ਕਰ ਜਿਹੜੇ ਬੰਦੇ ਨੇ ਟਰਬਲ ਮੇਕਰ ਆ ਉਹਨੇ ਤਾਂ ਫਿਰ ਮੁੱਕਰਨਾ ਹੀ ਹੈ ਨਾ।
ਹਾਂ ਹਾਂ। ਵੈਸੇ ਮੈਂ ਇੱਥੇ ਜ਼ਰੂਰ ਗੱਲ ਦੱਸਣੀ ਚਾਹੂੰਗਾ, ਵੈਸੇ ਅੱਡੋ ਅੱਡ ਕਮਿਊਨਿਟੀ ਦੀਆਂ ਆਪਦੀਆਂ ਕੁਆਲਿਟੀਜ਼ ਹੁੰਦੀਆਂ, ਆਪੋ ਦਿੰਦਾ।
ਤੇ ਹਾਂਜੀ ਹਾਂਜੀ
ਅਸੀਂ ਕਿਤੇ ਨਾ ਕਿਤੇ ਜ਼ੁਬਾਨ ਦੇ ਮਾਮਲੇ 'ਚ ਖਰੇ ਹਾਂ। ਜੇ ਕਿਸੇ ਨੇ ਜ਼ੁਬਾਨ ਫ- ਫੜਾਤੀ ਤਾਂ ਫਿਰ ਮੁੱਛ ਦਾ ਸਵਾਲ, ਮਰਦਾਨਗੀ ਤੇ ਘਰਦਿਆਂ ਦੇ ਉਲਟ ਵੀ ਚੱਲਦਾ ਫਿਰ ਬੰਦਾ ਵੀ ਮੈਂ ਤਾਂ ਜ਼ੁਬਾਨ ਫੜਾਈ ਆ, ਘਰ ਦੇ ਚਾਹੇ ਕੁਛ ਆਖੀ ਜਾਣ।
ਹਾਂਜੀ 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 ਹਾਂਜੀ
ਪਰ ਇਹ ਗੋਰਿਆਂ 'ਚ ਮੈਂ ਦੇਖਿਆ ਕਿਤੇ ਨਾ ਕਿਤੇ ਚੇਂਜ ਆਫ ਮਾਈਂਡ ਕਰ ਲੈਂਦੇ ਆ, ਤੇ ਜੇ ਮੇਰਾ ਤਾਂ ਮਾਈਂਡ ਚੇਂਜ ਹੋ ਗਿਆ, ਫਿਰ ਬੜਾ ਬੜਾ ਫਸਦਾ।
ਹਾਂਜੀ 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 ਹਾਂਜੀ। ਨਹੀਂ, ਉਹ ਤਾਂ ਹੈ ਤਾਂ ਹੀ ਰਿਟਨ ਹਮੇਸ਼ਾ ਬੈਟਰ ਹੈ। ਰਿਟਨ ਦਾ ਇੱਕ ਤਾਂ ਅ, ਸਬੂਤ ਹੋ ਗਿਆ ਤੁਹਾਡੇ ਕੋਲੇ, ਤੁਸੀਂ ਕੋਰਟ 'ਚ ਜਾਓਗੇ ਇਵੈਂਚੁਅਲੀ ਤਾਂ ਤੁਹਾਨੂੰ ਕੋਰਟ 'ਚ ਹੀ ਜਾਣਾ ਪਏਗਾ।
ਹੂੰ
ਜੇ ਤੁਸੀਂ ਤੁਹਾਡਾ ਐਗਰੀਮੈਂਟ ਹੋ ਗਿਆ ਵਰਬਲੀ, ਤੁਹਾਨੂੰ ਲੱਗਦਾ ਵੀ ਥੋੜ੍ਹਾ ਬਹੁਤਾ ਵੀ ਵੀ ਹੋ ਸਕਦਾ, ਐਟਲੀਸਟ ਤੁਹਾਡੇ ਮੈਸੇਜਿਸ ਹੋਣ ਐਕਸਚੇਂਜ ਜਾਂ ਈਮੇਲਸ ਐਕਸਚੇਂਜ ਹੋਣ ਤੁਹਾਡੀਆਂ। ਮਤਲਬ ਉਹ ਨਾ ਹੋਵੇ ਵੀ ਬੰਦਾ ਮੂੰਹ ਜ਼ਬਾਨੀ ਕੋਲੇ ਖੜ੍ਹੇ ਸੀ ਵੀ ਅਤੇ ਉਹਨੇ ਕਹਿ ਤਾ ਹਾਂ ਅਤੇ ਸਵੇਰੇ ਆ ਗਏ ਅਤੇ ਸਵੇਰੇ ਉਹਨੇ ਰੋਕ ਤੇ। ਹੁਣ ਜਿਹੜਾ ਕੰਟਰੈਕਟਰ ਆਇਆ ਉਹ ਵੀ ਖਰਚਾ ਤਾਂ ਉਹ ਵੀ ਆਪਣਾ ਦਿਨ ਛੱਡ ਕੇ ਆਇਆ, ਉਹ ਵੀ ਖਰਚਾ ਪਾਊਗਾ ਆਪਦਾ ਵੀ ਮੇਰਾ ਦਿਨ ਖਰਾਬ ਹੋ ਗਿਆ, ਮੇਰੀ ਕੀ ਪ੍ਰੋਬਲਮ ਹੈ, ਮੈਂ ਤਾਂ ਕੰਮ ਕਰਨਾ, ਮੈਨੂੰ ਕਰਨ ਨਹੀਂ ਦੇ ਰਹੇ।
ਹੂੰ
ਅਤੇ ਉਹ ਤੋਂ ਇਲਾਵਾ ਜੇ ਉਹ ਕੰਟਰੈਕਟਰ ਵਿੱਚ ਲੱਤ ਪਾਊਗਾ ਜਾਂ ਕੱਢਣ ਦੀ ਕੋਸ਼ਿਸ਼ ਕਰੂਗਾ, ਫਿਰ ਉਹ ਪੁਲਿਸ ਬੁਲਾ ਕੇ ਟਰੈਸਪਾਸ ਦਾ ਪਰਚਾ ਦਊਗਾ।
ਹੂੰ
ਫਿਰ ਇਹ ਵੀ ਚੱਕਰ ਪੈ ਜਾਂਦਾ, ਕੰਪਲੀਕੇਟ ਹੋ ਜਾਂਦਾ ਟਰੈਸਪਾਸ। ਤੇ ਚਲੋ ਪੁਲਿਸ ਵਾਲਾ ਉਹਨੇ ਇੱਕ ਵਾਰੀ ਕਹਿ ਤਾ ਹਟ ਜਾ ਤਾਂ ਉਹ ਹਟ ਗਿਆ, ਤਾਂ ਮੋਸਟਲੀ ਪੁਲਿਸ ਵਾਲੇ ਅੱਗੇ ਫੋਰਵਰਡ ਨਹੀਂ, ਅੱਗੇ ਨਹੀਂ ਵਧਾਉਂਦੇ।
ਹੂੰ
ਪਰ ਉਹ ਫਿਰ ਉਹ ਚੱਕਰ ਪੈ ਜਾਂਦਾ ਵੀ ਮੈਂ I am threatened, I feel threatened ਅਤੇ ਮੈਂ ਰਿਸਟ੍ਰੇਨਿੰਗ ਆਰਡਰ ਲੈਣੇ ਹੈ ਜੀ ਇਹਦੇ ਖਿਲਾਫ, ਫਿਰ ਉਹ ਐਪਲੀਕੇਸ਼ਨ ਉੱਧਰ ਨੂੰ ਤੋਰ ਲੈਂਦਾ, ਉਹ ਉਲਝਾਉਣ ਵਾਲਾ ਕੰਮ ਹੋ ਜਾਂਦਾ।
ਹੂੰ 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 ਹੂੰ
ਹਾਂਜੀ, ਇਸ ਕਰਕੇ ਇਹ ਜਿਹੜੀ ਚੀਜ਼ ਹੈ ਅੱਜ ਕੱਲ੍ਹ ਤਾਂ ਕਾਫੀ ਜ਼ਿਆਦਾ ਪ੍ਰੋਬਲਮੈਟਿਕ ਹੈਗੀ ਹੈ।
ਹੂੰ ਹੂੰ
ਮੇਰੇ ਕੋਲ ਵੀ ਇੱਕ ਕਲਾਇੰਟ ਆਏ ਸੀਗੇ ਅਤੇ ਉਹ ਬੰਦਾ ਪੰਜਾਬ ਦਾ ਹੀ ਹੈ, ਥੋੜ੍ਹਾ ਸ਼ਰੀਫ ਹੈ ਬੰਦਾ, ਅਤੇ ਉਹਨੂੰ ਨੋਟਿਸ ਭੇਜਿਆ, ਨੋਟਿਸ ਥਰਟੀ ਡੇਜ਼ ਪੂਰੇ ਨਹੀਂ ਸੀ ਹੋਏ ਅਤੇ ਫੈਂਸ ਖੜ੍ਹੀ ਕਰਤੀ।
ਹੂੰ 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 ਅੱਛਾ।
ਅਤੇ ਉਹ ਤੋਂ ਬਾਅਦ ਉਹਦਾ ਜਿਹੜਾ ਮੇਰੇ ਖਿਆਲ ਨਾਲ ਸ਼ਾਇਦ ਇੱਕ ਮੀਟਰ ਜਾਂ ਦੋ ਮੀਟਰ ਹੀ ਸਾਂਝੀ ਸੀ ਉਹਦੀ ਦੀਵਾਰ, ਉਹਨੂੰ ਕਹਿੰਦੇ ਵੀ ਨਹੀਂ, ਤੂੰ ਟੋਟਲ ਟਵੈਲਵ ਮੀਟਰ ਦਾ ਸਿਕਸ ਮੀਟਰ ਦਾ ਖਰਚਾ ਦੇ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਮੈਂ ਸਿਕਸ ਮੀਟਰ ਕਿਉਂ ਦੇਵਾਂ, ਮੇਰਾ ਤਾਂ ਇੱਕ ਮੀਟਰ ਹੀ ਤੇਰੇ ਨਾਲ ਸਾਂਝਾ, ਅਤੇ ਉਹਦੇ ਵਿੱਚ ਵੀ ਰਿਟੇਨਿੰਗ ਵਾਲ ਬਿਲਡਰ ਨੇ ਲਾ ਕੇ ਦਿੱਤੀ ਹੈ, ਤੂੰ ਰਿਟੇਨਿੰਗ ਵਾਲ ਵੀ ਮੰਗੀ ਜਾਂਦੀ ਹੈ, ਤੂੰ ਤਾਂ ਸਿਰਫ ਇੱਕ ਜਾਂ ਦੋ ਪੈਨਲ ਦਾ ਖਰਚਾ ਲੈ ਮੈਥੋਂ, ਉਹ ਵੀ ਉਹ ਵੀ ਚੱਲ ਮੈਂ ਤੈਨੂੰ ਫਿਫਟੀ ਨਹੀਂ, ਮੈਂ ਤੈਨੂੰ ਪੂਰਾ ਹੀ ਦੇ ਦੂੰਗਾ, ਕੀ ਪੈਨਲ ਦਾ ਕਿੰਨਾ ਕੁ ਖਰਚਾ ਹੁੰਦਾ?
ਹੂੰ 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 ਹੂੰ
ਉਹ ਨਹੀਂ ਨਹੀਂ ਵੀ ਤੂੰ ਟੋਟਲ ਟਵੈਲਵ ਮੀਟਰ ਹੈ ਬਾਊਂਡਰੀ, ਸਿਕਸ ਮੀਟਰ ਦੇ। ਅਤੇ ਉਹ ਕਹਿੰਦਾ ਵੀ ਮੈਂ ਤਾਂ ਨਹੀਂ ਦਿੰਦਾ।
ਹੂੰ
ਉਹਨੇ ਫਿਰ ਜੀ ਪੂਰਾ ਜ਼ੋਰ ਲਾਇਆ, ਉਹਨੇ ਨੋਟਿਸ ਭਿਜਵਾ ਤਾ।
ਹੂੰ
ਅਤੇ ਫਿਰ ਉਹਨੇ ਕੋਰਟ 'ਚ ਵੀ ਨਾ ਇੱਕ ਹੁੰਦਾ ਸਤਾਈ ਅਠਾਈ ਡਾਲਰ ਲੱਗਦੇ ਸੀ, ਕੋਰਟ ਦੀ ਵੈਬਸਾਈਟ 'ਤੇ ਪਾ ਕੇ ਆਪਣਾ ਡਿਟੇਲ ਜੀ, ਉਹ ਐਂ ਲੱਗਦਾ ਲੋਕਾਂ ਨੂੰ ਵੀ ਉਹ ਕੋਰਟ ਨੋਟਿਸ ਹੈ, ਪਰ ਅਸਲ 'ਚ ਇਕੱਲਾ ਨੋਟਿਸ ਹੀ ਹੈ, ਕੋਰਟ ਨੋਟਿਸ ਨਹੀਂ ਹੁੰਦਾ।
ਕਢਾ ਲਓ। ਹੂੰ ਹੁੰਦਾ ਨਹੀਂ, ਨੋਟਿਸ ਹੀ ਨਹੀਂ। ਹੂੰ
ਮਤਲਬ ਪ੍ਰੀ ਰਿਕੁਆਇਰਮੈਂਟ ਹੁੰਦੀ ਹੈ ਜਿਹੜੀ ਤੁਹਾਡੀ ਪ੍ਰੀ ਐਕਸ਼ਨ ਲੈਟਰ ਵਾਂਗੂ, ਉਹ ਪੂਰੀ ਕਰ ਲਈ ਤੁਸੀਂ।
ਹੂੰ ਉਹ ਪੂਰੇ ਕਰ ਲੈਂਦੇ ਤੁਸੀਂ। ਹੂੰ
ਅਤੇ ਉਹ ਮੈਨੂੰ ਉਹ ਫਿਰ ਬੰਦਾ ਡਰਿਆ ਹੋਇਆ ਵੀ ਇਹ ਕੀ ਕਰਾਂ ਮੈਂ, ਕੀ ਕਰਾਂ, ਐਂ ਹੋ ਗਿਆ ਫਲਾਨਾ, ਮੈਂ ਕੋਰਟ ਨਹੀਂ ਜਾਣਾ ਚਾਹੁੰਦਾ।
ਹੂੰ
ਮੈਂ ਤਾਂ ਕੋਰਟ ਲੈ ਕੇ ਨਹੀਂ ਜਾ ਸਕਦੀ, ਤੂੰ ਫਿਕਰ ਨਾ ਕਰ, ਵੀ ਜਦੋਂ ਉਹਨੇ ਟਾਈਮ ਉਹਨਾਂ ਨੇ ਪ੍ਰੋਸੀਜਰ ਹੀ ਨਹੀਂ ਫੋਲੋ ਕੀਤਾ, ਤੈਨੂੰ ਕੁਛ ਦੇਣ ਦੀ ਲੋੜ ਨਹੀਂ।
ਹੂੰ ਹੂੰ
ਫਿਰ ਉਹ ਹੁਣ ਵੀ ਮੈਨੂੰ ਈਮੇਲ ਆਇਆ, ਭਾਜੀ ਮੈਂ ਦੇ ਦੇਵਾਂ ਉਹਨੂੰ ਪੈਸੇ? ਮੈਂ ਯਾਰ ਤੂੰ ਕਿਉਂ ਦੇਣੇ ਆ ਪੈਸੇ?
ਹਾਂ ਹੂੰ ਫੇਰ ਕਿਹੜਾ ਉਹ ਸੁਧਰ, ਫੇਰ ਕੇਸ ਕਰੀ ਜਾਊ।
ਉਹਨੇ ਪਹਿਲੀ ਗੱਲ ਤਾਂ ਉਹਨੇ ਲੈਣੇ ਨਹੀਂ, ਜੇ ਉਹਨੇ ਲੈ ਵੀ ਲਏ ਫਿਰ ਕਿਹੜਾ ਤੇਰੀ ਕੱਲ੍ਹ, ਹਾਂ ਵੀ ਕੱਲ੍ਹ ਨੂੰ ਤੇਰੇ ਜਵਾਕਾਂ ਦੀ ਬੋਲ ਆਊਗੀ, ਮੈਨੂੰ ਤਾਂ ਨਹੀਂ ਲੱਗਦਾ ਮੋੜਦੀ ਤੇਰੀ, ਇਹ ਤੂੰ ਫਿਕਰ ਕਰ, ਹੁਣ ਛੱਡ ਦੇ ਉਹਦਾ ਇੱਕ ਮੀਟਰ ਦੀ ਆ, ਦੇਖੀ ਜਾਊਗੀ।
ਹਾਂ ਹੂੰ ਹੋਰ ਕੋਈ ਫੈਂਸਿੰਗ ਦੇ ਮਾਮਲੇ ਦੇ ਵਿੱਚ ਜੇ ਕੋਈ ਗੱਲ ਸ਼ੇਅਰ ਕਰਨੀ ਚਾਹੁੰਦੇ ਹੋ ਤੁਸੀਂ?
ਫੈਂਸਿੰਗ ਦਾ ਜੀ ਮੇਨ ਤਾਂ ਇਹੀ ਹੁੰਦਾ ਹੈ, ਜਿਵੇਂ ਫੈਂਸਿੰਗ ਕਾਫੀ ਟਾਈਮ ਦੀਆਂ ਹੁੰਦੀਆਂ, ਬਰੱਸ਼ ਫੈਂਸਿੰਗ ਜਿਹੜੀ ਹੋ ਜਾਂਦੀ, ਜਿਹੜੀ ਮਤਲਬ ਜਿਹਦੇ ਵਿੱਚ ਜਿਵੇਂ ਫੂਸ ਜੇ ਵਾਂਗੂ ਜੇ ਬਣਾ ਲੈਂਦੇ ਨੇ ਜਾਂ ਲੱਕੜਾਂ ਪਤਲੀਆਂ ਪਤਲੀਆਂ ਲੱਗੀਆਂ ਹੁੰਦੀਆਂ, ਉਹਦੀ ਪ੍ਰੋਵੀਜ਼ਨ ਵੈਸੇ ਅੱਜ ਕੱਲ੍ਹ ਕੋਈ ਨਹੀਂ ਲਵਾਉਂਦਾ, ਪਰ ਉਹਦੇ ਨਾਲ ਐਂ ਵੀ ਸਰਕੂਲੇਸ਼ਨ ਵਧੀਆ ਹੁੰਦੀ ਹੈ ਏਅਰ ਦੀ ਇਹ ਉਹ, ਅਤੇ ਉਹਦੀ ਪਰਮਿਸ਼ਨ ਲੈਣੀ ਪੈਂਦੀ ਹੈ ਕਾਫੀ ਥਾਵਾਂ 'ਤੇ, ਕਿਉਂਕਿ ਖਾਸ ਕਰ ਜਿਹੜੇ ਬੁਸ਼ ਫਾਇਰ ਪ੍ਰੋਨ ਏਰੀਆਜ਼ ਨੇ ਉੱਥੇ ਤੁਸੀਂ ਲਾ ਨਹੀਂ ਸਕਦੇ।
ਹੂੰ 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 ਹਾਂਜੀ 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 ਹੂੰ ਹਾਂਜੀ ਹੂੰ ਹੂੰ ਲਾ ਨਹੀਂ ਸਕਦੇ।
ਅਤੇ ਉਹ ਤੋਂ ਬਾਅਦ ਕਈਆਂ ਨੂੰ ਸ਼ੌਕ ਹੁੰਦਾ ਵੀ ਜਾਂ ਦੇਖੀ ਹੋਣੀ ਪੁਰਾਣੀ ਵਾਲਸ ਨੇ ਉਹਦੀਆਂ ਬ੍ਰਿਕਸ ਦੀਆਂ, ਮੇਸਨਰੀ ਵਾਲਸ ਕਹਿ ਦਿੰਦੇ ਆਪਾਂ।
ਹੂੰ ਹੂੰ ਹਾਂਜੀ ਹਾਂਜੀ
ਉਹਦੀ ਪ੍ਰੋਵੀਜ਼ਨ ਇਹ ਹੁੰਦੀ ਹੈ ਵੀ ਜਿਹੜਾ ਬੰਦਾ ਪ੍ਰੈਫਰ ਕਰਦਾ ਮੇਸਨ ਵਾਲਸ ਲਵਾਉਣ ਨੂੰ, ਇੱਕ ਤਾਂ ਉਹ ਐਕਸਪੈਂਸਿਵ ਹੁੰਦੀ ਹੈ ਕੰਪੈਰੀਟਿਵਲੀ, ਪਰ ਉਹਦੀ ਜਿਹੜੀ ਮੇਨ ਜਿਹੜੀ ਸਾਹਮਣੇ ਵਾਲਾ ਜਿਹੜਾ ਥ ਬਸ ਉਹੀ ਉੱਥੇ ਜਾਊਗਾ, ਫੈਂਸ ਦੇ ਬਾਰਡਰ ਟੱਚ ਕਰੂਗਾ, ਜਿਹੜਾ ਰੈਸਟ ਆਫ the part ਹੈ ਉਹ ਤੁਹਾਡੀ ਪ੍ਰੋਪਰਟੀ 'ਚ ਆਊਗਾ।
ਹੂੰ ਹੂੰ ਹੂੰ
ਜਿਹੜਾ ਬੰਦਾ ਕਹਿੰਦਾ ਮੈਂ ਉਹ ਲਵਾਉਣੀ ਹੈ, ਸੈਂਟਰ 'ਚ ਨਹੀਂ ਰੱਖ ਸਕਦੇ ਉਹਨੂੰ।
ਹੂੰ ਵੀ ਉਹਨੂੰ ਸੈਂਟਰ 'ਚ ਨਹੀਂ ਰੱਖ ਸਕਦੇ। ਹੂੰ
ਅਤੇ ਉਹ ਤੋਂ ਇਲਾਵਾ ਤੁਹਾਡੀ ਇਸ਼ੂਜ਼ ਇਹ ਹੋ ਜਾਂਦੇ ਨੇ ਵੀ ਜਿਵੇਂ ਥਰਟੀ ਡੇਜ਼ ਨੋਟਿਸ ਤੋਂ ਪਹਿਲਾਂ ਜੇ ਤੁਸੀਂ ਚਲੇ ਗਏ, ਉਹ ਦਿੱਕਤ ਹੈ ਵੀ ਤੁਸੀਂ ਕਹੋ ਵੀ ਵੀ ਮੈਂ ਟਾਈਮ ਪੀਰੀਅਡ ਸਰਵ ਨਹੀਂ ਕੀਤਾ, ਜਾਂ ਲਾਇਬਿਲਿਟੀ ਉੱਥੋਂ ਚੇਂਜ ਹੋ ਜਾਂਦੀ ਹੈ।
ਹੂੰ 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 ਇਹ ਤਾਂ ਉਹਦਾ ਕਾਨੂੰਨ ਹੱਥ 'ਚ ਲੈਣ ਵਾਲੀ ਗੱਲ ਹੀ ਹੋ ਗਈ।
ਹਾਂਜੀ, ਉਹ ਟਰੈਸਪਾਸ ਦਾ ਵੀ ਕੇਸ ਪਾ ਸਕਦੇ ਅਗਲਾ।
ਹਾਂਜੀ। ਹੂੰ ਹੂੰ
ਕੱਲ੍ਹ ਨੂੰ ਅਗਲੇ ਦੇ ਕੋਲੇ ਕੋਈ ਐਨੀਮਲਸ ਹੋਣ, ਐਨੀਮਲ ਭੱਜ ਜਾਵੇ, ਐਨੀਮਲ ਮਰ ਜਾਵੇ, ਫਿਰ ਉਹ ਇੱਕ ਹੋਰ ਵੱਡਾ ਪੰਗਾ।
ਹੂੰ ਵੱਡਾ ਮਸਲਾ ਬਣਾ ਦਿੰਦੇ ਤਾਂ ਬਿੱਲੀ ਭੱਜੀ ਦਾ।
ਹਾਂ, ਬਿੱਲੀ ਭੱਜੀ ਉਹ ਤਾਂ ਹੈਗਾ, ਇੱਕ ਬਿੱਲੀ ਵਿਚਾਰੀ ਭੱਜੀ ਕਿਤੇ ਥੱਲੇ ਆ ਗਈ ਕਿਸੇ ਦੇ, ਉਹ ਵੀ ਪੈ ਗਿਆ।
ਹਾਂ ਬਸ।
ਫਿਰ ਆਰ ਐਸ ਪੀ ਸੀ ਵਾਲੇ ਉਹ ਅੱਡ ਝੰਡੇ ਗੱਡ ਲੈਂਦੇ ਨੇ, ਉਹਨਾਂ ਨੇ ਤੰਗ ਵੀ, ਉਹ ਤਾਂ ਧਰਨੇ ਲਾਉਂਦੇ ਨੇ ਤੁਹਾਡੇ ਘਰ ਦੇ ਬਾਹਰ।
ਹੂੰ ਹੂੰ
ਇਸ ਕਰਕੇ ਉਹ ਤਾਂ ਤੁਸੀਂ ਪ੍ਰੋਪਰਲੀ ਚੱਲੋ ਤਾਂ ਠੀਕ ਹੈ ਉਸ ਹਿਸਾਬ ਨਾਲ।
ਇੱਥੇ ਨਾ ਕਾਨੂੰਨ ਦੀ ਜ਼ਿਆਦਾ ਸੁਣਵਾਈ ਆ ਵੀ ਮਾੜੀ ਜਿਹੀ ਈਮੇਲ ਪਾ ਦੇ ਤਾਂ ਜਵਾਬਦੇਹ ਹੋਣਾ ਪੈਂਦਾ ਅਗਲੇ ਨੂੰ, ਮਿਨਿਸਟਰਾਂ ਤੱਕ ਨੂੰ, ਤਾਂ ਕਰਕੇ ਵੀ ਥੋੜ੍ਹਾ ਜਿਹਾ ਮਿਸਯੂਜ਼ ਵੀ ਹੁੰਦਾ।
ਹਾਂਜੀ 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 ਪਰ ਮਿਸਯੂਜ਼ ਵੀ ਨਹੀਂ ਦੇਖੋ, ਕਿਉਂਕਿ ਹੁਣ ਜੇ ਫੈਂਸਿੰਗ ਹੈ ਜੀ, ਜੁਆਇੰਟ ਪ੍ਰੋਪਰਟੀ ਹੈ, ਜੁਆਇੰਟ ਘਰਾਂ ਦੇ ਵਿੱਚ ਦੋ ਭਰਾਵਾਂ ਦੀ ਨਹੀਂ ਕਈ ਵਾਰੀ ਆਪਸ 'ਚ ਬਣਦੀ, ਭੈਣ ਭਰਾ ਦੀ ਨਹੀਂ ਬਣਦੀ, ਪਿਓ ਪੁੱਤ ਦੀ ਹੋ ਜਾਂਦੀ ਹੈ।
ਹੂੰ ਹੂੰ
ਇਹ ਤਾਂ ਤੁਸੀਂ ਗੁਆਂਢੀ ਹੈ ਜਿਹੜਾ ਤੁਹਾਨੂੰ ਬਿਲਕੁਲ ਨਹੀਂ ਜਾਣਦਾ, ਪੈਸਿਆਂ ਦਾ ਕੰਮ ਹੈ, ਅਤੇ ਉਹ ਤੋਂ ਬਾਅਦ ਦੋ ਤਿੰਨ ਦਿਨ ਖੱਜਲ ਖੁਆਰੀ ਵੀ ਹੈਗੀ ਹੈ।
ਹੂੰ ਹੂੰ
ਹੁਣ ਕਈ ਕੰਟਰੈਕਟਰਸ ਤਾਂ ਵਧੀਆ ਨੇ ਜਿਹੜੇ ਜਾ ਕੇ ਪੂਰਾ ਦੇਖਦੇ ਨੇ ਵੀ ਉਹਨੂੰ ਪ੍ਰੋਪਰ ਸੈੱਟ ਕਰਕੇ ਜਾਂਦੇ ਨੇ, ਕਿਉਂਕਿ ਜਿਹੜਾ ਪੁਰਾਣੀ ਫੈਂਸ ਹੈਗੀ ਹੈ ਉਹ ਤਾਂ ਖੁਸ਼ ਹੈ, ਉਹ ਤਾਂ ਆਪਣੀ ਫੈਂਸ ਨਾਲ ਸੈਟਿਸਫਾਈਡ ਹੈ, ਉਹਨੂੰ ਕੋਈ ਲੋੜ ਨਹੀਂ ਹੈਗੀ।
ਹੂੰ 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 ਤੁਹਾਡੀ ਤੁਸੀਂ ਉਹਨੀ ਬਸਦੀ ਵਸਾਈ ਦੁਨੀਆ ਪੱਟਣ ਨੂੰ ਫਿਰਦੇ ਹੋ।
ਤੁਸੀਂ ਆਏ ਹੋ ਨਵੇਂ, ਤੁਹਾਡੀ ਨੀਡ ਹੈ। ਹਾਂਜੀ, ਉਹਦੇ ਕੋਈ ਬ੍ਰਿਕਸ ਲੱਗੀਆਂ ਹੋਈਆਂ ਨੇ ਜਾਂ ਉਹਦੇ ਪੇਵਰਸ ਲੱਗੇ ਹੋਏ ਆ, ਉਹ ਹਿੱਲਣਗੇ।
ਹੂੰ
ਜਾਂ ਤਾਂ ਕੰਟਰੈਕਟਰ ਨੂੰ ਪਹਿਲਾਂ ਸਮਝਾਓ ਵੀ ਇਹ ਵੀ ਸਾਰਾ ਪ੍ਰੋਪਰ ਕਰਕੇ ਵੀ ਠੀਕ ਕਰਕੇ ਦੇਣਾ, ਵੀ ਐਂ ਨਾ ਹੋਵੇ ਮੁੜ ਕੇ ਅਗਲਾ ਵੀ ਮੈਂ ਗੁਆਂਢੀ ਹਾਂ, ਮੈਂ ਸਾਰੀ ਉਮਰ ਲਾਂਭਾ ਸੁਣਾ ਅਗਲੇ ਤੋਂ।
ਹੂੰ ਹੂੰ
ਕਈ ਵਾਰੀ ਆਪਣੇ ਵਾਲੇ ਖਾਸ ਕਰ ਜਿਹੜੇ ਇੰਡੀਅਨ ਕੰਟਰੈਕਟਰਸ ਮੈਂ ਕਈ ਵਾਰੀ ਦੇਖਦਾ ਫਟਾਫਟ ਕਾਹਲੀ ਕਰਕੇ ਉਹ ਹਿੱਲਦੇ ਛੱਡ ਜਾਂਦੇ ਆ ਪ੍ਰੋਪਰਲੀ, ਫਿਰ ਥੱਲੇ ਰੇਤਾ ਨਹੀਂ ਲਾ ਕੇ ਜਾਂਦੇ, ਫਿਰ ਉਹ ਗੋਰਾ ਤਾਂ ਫਿਰ ਉਹ ਚਿੜਦਾ ਵੀ ਮੇਰੀ ਲਾਈਫ ਕਿਉਂ ਹਿੱਲ ਕੀਤੀ ਹੈ।
ਹੂੰ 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 ਮੇਰਾ 'ਚ ਕੀ ਰੌਲਾ ਸੀ?
ਹਾਂ, ਉਹਦੇ ਕਰਕੇ ਹੋ ਜਾਂਦਾ ਜੀ।
ਹੂੰ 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 ਨਹੀਂ ਚਲੋ, ਫੈਂਸਿੰਗ ਦੇ ਮਾਮਲੇ 'ਚ ਸਾਡੇ ਜਿਹੜੇ ਸਾਡੇ ਲਈ ਹੁਣ ਬਹੁਤ ਲੋੜ ਤਾਂ ਵੀ ਸਾਡਾ ਜੇ ਹੁਣ ਜੇ ਬਾਹਰ ਗਿਣੀਏ ਨਾ, ਸਾਊਥ ਆਸਟ੍ਰੇਲੀਆ 'ਚ ਗੱਲ ਕਰਾਂ ਮੈਂ ਹੁਣ, ਸ਼ਾਇਦ ਤਾਂ ਬਾਹਰ ਆਸਟ੍ਰੇਲੀਆ ਦੀ ਗੱਲ, ਤਾਂ ਜਿੰਨੇ ਟੋਟਲ ਘਰ ਵਿਕਦੇ ਆ, ਉਹ ਚੋਂ ਅੱਸੀ ਪਰਸੈਂਟ ਸਾਡੇ ਵਾਲੇ ਬੰਦੇ ਲੈ ਰਹੇ ਆ।
ਹਾਂਜੀ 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 ਨਹੀਂ ਆਪਣੇ
ਜਿੰਨੇ ਘਰ ਬਣ ਰਹੇ ਆ, ਉਹ ਚੋਂ ਅੱਸੀ ਪਰਸੈਂਟ ਸਾਡੇ ਵਾਲੇ ਬੰਦੇ ਬਣਾ ਰਹੇ ਆ, ਕਿਉਂਕਿ ਅਸੀਂ ਸੈਟਅਪ ਦੌਰ 'ਚ ਆ ਤੇ ਇਸ ਕਰਕੇ ਸਾਡੇ ਲਈ ਇਹ ਬਹੁਤ ਲੋੜੀਂਦੀਆਂ ਚੀਜ਼ਾਂ।
ਹਾਂਜੀ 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 ਇਹ ਉਹ ਤਾਂ ਹੈਗਾ ਜੀ। ਹਾਂਜੀ
ਤੇ ਧਿਆਨ ਰੱਖਣ ਦੀ ਗੱਲ ਇਹੀ ਹੁੰਦੀ ਹੈ ਜੀ, ਛੇਤੀ ਛੇਤੀ ਇਸ ਮੁਲਕ ਦੇ ਵਿੱਚ ਨਾ ਕਾਨੂੰਨ ਹੱਥ 'ਚ ਨਾ ਲਓ ਤਾਂ ਵਧੀਆ ਰਹਿੰਦਾ। ਤੁਸੀਂ ਐਡਵਾਈਜ਼ ਲੈ ਸਕਦੇ ਹੋ ਹਰ ਚੀਜ਼ ਦਾ, ਅੱਜ ਕੱਲ੍ਹ ਤੁਹਾਨੂੰ ਆਨਲਾਈਨ ਵੀ ਪਤਾ ਲੱਗ ਸਕਦਾ, ਡਿਪਾਰਟਮੈਂਟ ਨਾਲ ਵੀ ਗੱਲ ਕਰ ਸਕਦੇ ਹੋ, ਵਕੀਲ ਸਾਹਿਬ ਨਾਲ ਗੱਲ ਕਰ ਸਕਦੇ ਹੋ। ਤਾਂ ਕਈ ਵਾਰੀ ਨਾ ਆਪਦੀ ਜ਼ਿੰਦਗੀ ਕਹਿੰਦੇ ਹੁੰਦੇ ਆ ਬਿਨਾਂ ਮਤਲਬ ਤੋਂ ਪ੍ਰੋਬਲਮ 'ਚ ਪਾਉਣੀ ਕੋਰਟ ਕਚਹਿਰੀ ਦੇ ਚੱਕਰਾਂ 'ਚ। ਇਹ ਤਾਂ ਇੰਡੀਆ 'ਚ ਵੀ ਮੈਂ ਬਹੁਤ ਪਹਿਲਾਂ ਇੱਕ ਆਰਟੀਕਲ ਲਿਖਿਆ ਸੀ ਜੀ, ਮੈਂ ਉਹਦਾ ਟਾਈਟਲ ਸੀ ਚਿੱਟੀ ਕਾਲੀ ਖਾਕੀ ਵਰਦੀ ਤੋਂ ਜੇ ਰੱਬ ਬਚਾਵੇ, ਧਰਤੀ ਤੇ ਬੰਦਾ ਸਵਰਗ ਜੇ ਦਿਨ ਲਵਾਵੇ।
ਹਾਂਜੀ ਨਹੀਂ, ਉਹ ਤਾਂ ਹੈ ਹੀ ਹੈ ਜੀ, ਉਹ ਤਾਂ ਹੈ ਹੀ ਹੈ।
ਇਹ ਮੇਰੇ ਹਿਸਾਬ ਨਾਲ ਮੈਂ ਉਦੋਂ ਮਸਾਂ ਸਤਾਰਾਂ ਸਤਾਰਾਂ ਅਠਾਰਾਂ ਸਾਲ ਦਾ ਸੀ ਜਦੋਂ ਮੇਰਾ ਆਰਟੀਕਲ ਛਪਿਆ ਸੀ।
ਠੀਕ ਹੈ ਜੀ।
ਤੇ ਉਸ ਆਰਟੀਕਲ ਦੇ ਵਿੱਚ ਮੈਂ ਤਿੰਨੇ ਮੁੱਦੇ ਚੱਕੇ ਸੀ ਵੀ ਜਿਹੜੀ ਚਿੱਟੀ ਵਰਦੀ ਡਾਕਟਰਾਂ ਦੀ, ਖਾਕੀ ਪੁਲਿਸਾਂ ਦੀ ਤੇ ਕਾਲੀ ਵਕੀਲਾਂ ਦੀ, ਇਹਨਾਂ ਤੋਂ ਜੇ ਬਚ ਕੇ ਲੰਘ ਜੇ ਤਾਂ ਸਵਰਗ 'ਚ ਹੀ ਲੰਘ ਗਿਆ।
ਹੂੰ ਹਾਂਜੀ ਨਹੀਂ, ਠੀਕ ਹੈ ਜੀ, ਵਧੀਆ।
ਠੀਕ ਹੈ, ਹਾਂ, ਇਹ ਇਸ ਲਈ ਬਚਣ ਵਾਸਤੇ ਤੁਹਾਨੂੰ ਉਪਰਾਲਾ ਕਰਨਾ ਪੈਂਦਾ
ਹਾਂਜੀ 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 ਨਹੀਂ, ਉਹ ਤਾਂ ਹੈ ਹੀ। ਤੁਹਾਡੇ ਕੋਲੇ ਹੁਣ ਸਾਡੇ ਕੋਲੇ ਵੀ ਕੋਈ ਰੋਂਦਾ ਹੀ ਆਉਂਦਾ, ਹੱਸਦਾ ਤਾਂ ਸਾਡੇ ਕੋਲੇ ਵੀ ਨਹੀਂ ਆਉਂਦਾ ਕੋਈ। ਫੈਮਿਲੀ ਲਾਅ ਹੋ ਜਾਵੇ, ਆਹ ਹੋ ਜਾਵੇ, ਅਗਲਾ ਪਰੇਸ਼ਾਨੀ 'ਚ ਹੀ ਆਉਂਦਾ ਤੁਹਾਨੂੰ, ਅਦਰਵਾਈਜ਼ ਲਾਇਰ ਦੀ ਲੋੜ ਹੀ ਨਹੀਂ ਹੁੰਦੀ।
ਜੀ। ਬਿਲਕੁਲ ਜੀ, ਬਿਲਕੁਲ, ਪਰ ਸਰਦਾ ਵੀ ਨਹੀਂ ਫਿਰ ਜਿਹਨੂੰ ਵੱਡੀ ਮੁਸੀਬਤ ਚੋਂ ਕੱਢਤਾ ਜਾਂ ਜਿਹਨੂੰ ਤੁਸੀਂ ਬਿਨਾਂ ਮਤਲਬ ਆ ਕਿਸ ਤੇ ਇਲਜ਼ਾਮ ਲੱਗਿਆ ਤੇ ਉਹਨੂੰ ਤੁਸੀਂ ਬਚਾ ਲਿਆ, ਉਹਨੂੰ ਕੀਮਤ ਪਤਾ।
ਹਾਂਜੀ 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 ਨਹੀਂ, ਤੁਸੀਂ ਬੇਸਿਕਲੀ ਤਾਂ ਆਪਣੀ ਸਟ੍ਰੈਸ ਹੀ ਦੇ ਕੇ ਜਾਂਦੇ ਹੋ ਨਾ ਤੁਸੀਂ ਇੱਕ ਤਰ੍ਹਾਂ ਨਾਲ, ਵੀ ਮੇਰਾ ਆਹ ਸਟ੍ਰੈਸ ਹੈ, ਵੀ ਮੇਰੀ ਆਹ ਸਿਚੁਏਸ਼ਨ ਹੈ, ਮੇਰਾ ਕੰਮ ਨਹੀਂ ਤੁਰ ਰਿਹਾ, ਵੀ ਮੈਂ ਕੀ ਕਰਾਂ, ਮੈਨੂੰ ਟੈਨਸ਼ਨ ਹੈ, ਤੇ ਜਾਂ ਮੇਰਾ ਬਿਲਡਿੰਗ ਅਪਰੂਵਲ ਨਹੀਂ ਆ ਰਿਹਾ, ਕਾਉਂਸਲ ਨੂੰ ਕੁਝ ਕਰੋ ਜਾਂ ਇਹਨੂੰ ਕਰੋ।
ਹਾਂ ਹਾਂ ਹੂੰ ਹੂੰ
ਫਿਰ ਉਹ ਇਨ ਦੀ ਐਂਡ ਉਹ ਤੁਸੀਂ ਤੁਸੀਂ ਰੈਗੂ ਹਾਂਜੀ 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 ਹਾਂਜੀ
ਤੁਹਾਡੇ ਬਿਹਾਫ ਤੇ ਕਰ ਰਹੇ ਹੋ ਫਿਰ ਇਸ। ਸੋ ਬਹੁਤ ਮਿਹਰਬਾਨੀ ਜੀ, ਵਧੀਆ ਤੁਸੀਂ ਫੈਂਸ ਦੇ ਮਾਮਲੇ 'ਚ ਗੱਲਾਂ ਬਾਤਾਂ ਕੀਤੀਆਂ। ਨਿੱਕੇ ਨਿੱਕੇ ਜਿਹੜੇ ਮੁੱਦੇ ਹੁੰਦੇ ਆ, ਇਹਨਾਂ ਤੇ ਗੱਲਾਂ ਕਰਨੀਆਂ ਜ਼ਰੂਰੀ ਹੁੰਦੀਆਂ। ਕਈ ਵਾਰੀ ਬਿਨਾਂ ਜਾਣਕਾਰੀ ਤੋਂ ਅਸੀਂ ਉਸ ਨੂੰ ਜਦੋਂ ਬਾਹਲਾ ਵਿਗੜ ਜਾਂਦਾ ਉਦੋਂ ਬਾਅਦ ਭੱਜਦੇ ਹਾਂ। ਸੋ ਬਿਹਤਰ ਇਹੀ ਹੁੰਦਾ ਪਹਿਲਾਂ ਹੀ ਸੰਭਾਲ ਲਿਆ ਕਰੋ। ਸੋ ਲਈਏ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।
ਜ਼ਰੂਰ, ਸਤਿ ਸ਼੍ਰੀ ਅਕਾਲ ਜੀ।